ਸਭ ਤੋਂ ਪਹਿਲਾਂ ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੁਲਦੀਪ ਸਿੰਘ ਸੈਂਪਲਾ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਦੁਬਾਰਾ ਸਾਡੀ ਵੀਡੀਓ ਨੂੰ ਦੇਖਣ ਵਾਸਤੇ ਸਾਡੇ YouTube channel ਤੇ ਆਏ। ਤਾਂ ਦੋਸਤੋ, ਜਿਵੇਂ ਕਿ ਆਪਾਂ ਪਹਿਲੀ ਵੀਡੀਓ ਵਿੱਚ ਵੀ ਇੱਕ ਸਟਰਗਲ ਕਰ ਰਹੇ ਗੀਤਕਾਰ ਦੀ ਕਹਾਣੀ ਤੁਹਾਡੇ ਰੂਬਰੂ ਕਰਾਈ ਸੀ, ਤਾਂ ਅੱਜ ਉਸੇ ਹੀ ਤਰ੍ਹਾਂ ਆਪਾਂ ਇੱਕ ਬਹੁਤ ਹੀ ਮਿਹਨਤੀ, ਅਣਥੱਕ ਤੇ ਸਟਰਗਲ ਕਰ ਰਹੇ ਬੱਚੇ ਦੀ ਆਪਾਂ ਤੁਹਾਨੂੰ ਕਹਾਣੀ ਸੁਣਾਵਾਂਗੇ। ਦੋਸਤੋ, ਆਪਾਂ ਸਭ ਤੋਂ ਪਹਿਲਾਂ ਉਸ ਬੱਚੇ ਨਾਲ ਮਿਲਦੇ ਹਾਂ। ਤਾਂ ਉਸ ਬੱਚੇ ਦਾ ਨਾਮ ਹੈਗਾ ਜੀ ਪ੍ਰਦੀਪ ਸਿੰਘ। ਤਾਂ ਪ੍ਰਦੀਪ ਸਿੰਘ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੇਰਾ ਨਾਮ ਪ੍ਰਦੀਪ ਸਿੰਘ, ਜ਼ਿਲ੍ਹਾ ਬਰਨਾਲਾ, ਹੰਡਿਆਇਆ ਦਾ ਰਹਿਣ ਵਾਲਾ ਜੀ ਮੈਂ।
ਠੀਕ ਹੈ ਜੀ, ਯਾਨੀ ਕਿ ਤੁਸੀਂ, ਮੈਂ ਜਿੱਥੇ ਤੱਕ ਮੈਂ ਦੇਖ ਰਿਹਾ ਤੁਹਾਡੇ ਗਲ ਦੇ ਵਿੱਚ ਬਹੁਤ ਸਾਰੇ ਮੈਡਲ ਪਾਏ ਹੋਏ ਨੇ। ਤੁਸੀਂ ਕਿਹੜੀ ਗੇਮ ਨਾਲ ਰਿਲੇਟ ਕਰਦੇ ਹੋ?
ਮੈਂ ਜੀ ਸ਼ੁਰੂ ਤੋਂ ਛੋਟਾ ਹੁੰਦਾ ਖੇਡਣ ਲੱਗ ਗਿਆ ਸੀ, ਮਤਲਬ ਤੀਜੀ ਚੌਥੀ ਵਿੱਚ ਗੇਮਾਂ ਸ਼ੁਰੂ ਕਰਤੀਆਂ ਸੀ।
ਓਕੇ।
ਉਦੋਂ ਮੈਂ ਨਾਰਮਲ ਸੀ ਜੀ।
ਓਕੇ।
ਜਦੋਂ ਅੱਗੇ ਮੇਰਾ ਐਕਸੀਡੈਂਟ ਹੋ ਗਿਆ ਸੀ, ਜਦੋਂ ਮੈਂ ਅੱਠਵੀਂ 'ਚ ਪੜ੍ਹਦਾ ਸੀ।
ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਮੇਰੇ ਕਾਫੀ ਨੁਕਸਾਨ ਹੋਇਆ ਜੀ ਸਰੀਰ ਨੂੰ, ਬਾਂਹ ਨੂੰ। ਅਤੇ ਮੇਰੀ ਪਹਿਲਾਂ ਬਾਂਹ ਟੁੱਟ ਗਈ ਸੀਗੀ ਅਤੇ ਜਦੋਂ ਡਾਕਟਰ ਨੇ ਮਤਲਬ ਪਲਾਸਟਰ ਕੀਤਾ, ਉਹ ਥੋੜ੍ਹੀ ਜਿਹੀ ਟੇਢੀ ਜੁੜ ਗਈ ਸੀ।
ਗੁੱਟ ਦਿਖਾ।
ਹਾਂਜੀ, ਆ ਕੂਹਣੀ ਤੋਂ ਇੱਥੋਂ ਮਤਲਬ
ਹੂੰ। ਅੱਛਾ, ਗੁੱਟ ਤੋਂ ਯਾਨੀ ਕਿ ਤੁਹਾਡਾ ਇੱਥੋਂ
ਕੂਹਣੀ ਤੋਂ ਮਤਲਬ ਨਾੜਾਂ ਉਹ ਹੋ ਗਈਆਂ ਸੀ, ਟੁੱਟ ਗਈ ਸੀ ਅਤੇ ਥੋੜ੍ਹੀ ਜਿਹੀ ਵਿੰਗੀ ਜੁੜ ਗਈ ਸੀ।
ਠੀਕ ਹੈ, ਹੁਣ ਯਾਨੀ ਕਿ ਹੱਥ ਤੁਹਾਡਾ ਪ੍ਰੋਪਰ ਕੰਮ ਨਹੀਂ ਕਰ ਰਿਹਾ।
ਹਾਂ, ਹੱਥ ਹੁਣ ਪ੍ਰੋਪਰ ਮੇਰਾ ਕੰਮ ਨਹੀਂ ਕਰਦਾ ਜੀ।
ਅੱਛਾ ਅੱਛਾ ਅੱਛਾ।
ਅਤੇ ਇਹ ਤੋਂ ਬਾਅਦ ਜੀ ਥੋੜ੍ਹਾ ਕੁ ਟਾਈਮ ਟੇਢੀ ਰਹੀ ਅਤੇ ਵੀ ਉਹ ਸੀਗਾ ਵੀ ਕੋਈ ਭਰਤੀ ਨਹੀਂ ਦੇਖ ਸਕਦਾ, ਕੁਛ ਨਹੀਂ। ਅਤੇ ਇਹ ਤੋਂ ਬਾਅਦ ਕਿਸੇ
ਯਾਨੀ ਕਿ ਤੁਸੀਂ ਇੱਕ ਤਰ੍ਹਾਂ ਦਾ ਡਿਸੇਬਿਲਿਟੀ ਤੁਹਾਡੇ 'ਚ ਆ ਗਈ, ਹਨਾ, ਜਿਹਨੂੰ ਆਪਾਂ ਨੈਚੁਰਲ ਤਾਂ ਨਹੀਂ ਕਹਿ ਸਕਦੇ, ਪਰ ਕਿਸੇ ਦੀ ਗਲਤੀ ਕਰਕੇ ਤੁਹਾਨੂੰ ਯਾਨੀ ਕਿ ਇਹ ਸਿਸਟਮ ਤੁਹਾਡਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਠੀਕ ਹੈ।
ਹਾਂਜੀ, ਅਤੇ ਇਹ ਤੋਂ ਬਾਅਦ ਕਾਫੀ ਟਾਈਮ ਬਾਅਦ ਕਿਸੇ ਦੇਸੀ ਮਤਲਬ ਜਿਹੜੇ ਵੈਦ ਵੂਦ ਹੁੰਦੇ ਆ, ਉਹ ਕਹਿੰਦਾ ਵੀ ਮੈਂ ਗਰੰਟੀ ਲੈਂਦਾ ਵੀ ਮੈਂ ਇੱਦਾਂ ਸਹੀ ਕਰ ਦੂੰਗਾ। ਅਤੇ ਉਦੋਂ ਮੈਂ ਛੋਟਾ ਸੀ, ਮੈਨੂੰ ਇੰਨੀ ਨੌਲੇਜ ਨਹੀਂ ਸੀ।
ਠੀਕ।
ਅਤੇ ਉਹਨੇ ਮਤਲਬ ਇੱਦਾਂ ਤੋੜ ਕੇ ਕੋਈ ਬਾਰੇ ਬੂਰੇ ਲਾ ਕੇ ਇੱਦਾਂ ਪਲਾਸਟਰ ਉਹਨਾਂ ਨੇ ਟਾਈਟ ਕਰਤਾ, ਬੰਨ੍ਹਤਾ।
ਓਕੇ।
ਅਤੇ ਇਹ ਤੋਂ ਬਾਅਦ 5 ਤੋਂ 6 ਦਿਨ ਇੱਦਾਂ ਹੀ ਬੰਨ੍ਹਿਆ ਰਿਹਾ ਅਤੇ ਮੇਰੀ ਬਾਂਹ ਇੱਦਾਂ ਫੁੱਲ ਗਈ ਸੀ।
ਓਹੋ।
ਅਤੇ ਇਹ ਤੋਂ ਬਾਅਦ ਵੀ ਜਦੋਂ ਉਹਨੂੰ ਉਹ ਕਿਹਾ ਵੀ ਉਹ ਕਹਿੰਦਾ ਠੀਕ ਹੋ ਜੂ, ਠੀਕ ਹੋ। ਜਦੋਂ ਕਾਫੀ ਜਦੋਂ ਵੱਧ ਗਿਆ, ਫਿਰ ਅਸੀਂ ਦਿਖਾਇਆ ਅਤੇ ਉਹਨਾਂ ਨੇ ਚੈੱਕ ਚੁੱਕ ਕੀਤਾ ਵੀ ਆਹ ਕੂਹਣੀ ਤੋਂ ਲੈ ਕੇ ਥੱਲੇ ਸਾਰੀ ਬਾਂਹ ਡੈਮੇਜ ਹੋ ਗਈ। ਫਿਰ ਪਟਿਆਲੇ ਗਏ, ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਫਿਰ ਵਾਪਸ ਆਏ, ਫਿਰ ਚੰਡੀਗੜ੍ਹ ਗਏ, ਉਹ ਕਹਿੰਦੇ ਵੀ ਕੱਲ੍ਹ ਨੂੰ ਆਇਓ। ਫਿਰ ਜਦੋਂ ਦੁਬਾਰੇ ਗਏ, ਉਹ ਕਹਿੰਦੇ ਵੀ ਬਾਂਹ ਤਾਂ ਇੱਥੋਂ ਡੈਮੇਜ ਆ, ਵੀ ਇੱਦੋਂ ਥੱਲੇ ਥੱਲੇ ਕੁਛ ਨਹੀਂ ਹੈਗਾ ਅਤੇ ਵੀ ਇਹ ਕੱਟਣੀ ਪੈ ਸਕਦੀ ਆ। ਅਤੇ ਮੈਂ ਹਾਂਜੀ ਹਾਂਜੀ ਹਾਂਜੀ, ਇੱਥੋਂ ਕੱਟਣ ਦਾ ਸਮਾਨ ਵੀ ਸਾਰਾ ਮਤਲਬ ਰੈਡੀ ਕਰ ਲਿਆ ਸੀ।
ਅੱਛਾ, ਇੰਨੀ ਪ੍ਰੋਬਲਮ ਆ ਗਈ ਸੀ। ਯਾਨੀ ਕਿ ਇੱਕ ਇਨਸਾਨ ਦੀ ਗਲਤੀ ਨਾਲ ਤੁਹਾਨੂੰ ਯਾਨੀ ਕਿ ਐਡਾ ਵੱਡਾ ਲਾਸ ਹੋ ਗਿਆ।
ਹਾਂਜੀ ਹਾਂਜੀ। ਉਹਨਾਂ ਨੇ ਫਿਰ ਜਦੋਂ ਉੱਥੇ ਗਏ ਡਾਕਟਰ, ਉਹ ਕਹਿੰਦੇ ਵੀ ਬਾਂਹ ਇੱਥੋਂ ਵੱਢਣੀ ਪਈ, ਵੀ ਇੱਦੋਂ ਥੱਲੇ ਕੁਛ ਨਹੀਂ ਹੈਗਾ ਬਾਂਹ 'ਚ, ਵੀ ਇੱਦੋਂ ਉੱਪਰ ਹੀ ਰਹਿਣੀ ਆ। ਅਤੇ ਫਿਰ ਉੱਥੇ PGI ਕਿਸੇ ਨੇ ਕਿਹਾ ਵੀ ਇਹ ਹਜੇ ਬੱਚਾ, ਵੀ ਬੱਚਿਆਂ ਵਾਲੇ ਹੋਸਪਿਟਲ 'ਚ ਉੱਥੇ ਨਾ ਹੀ ਲੈ ਕੇ ਜਾਓ। ਫਿਰ ਉੱਥੇ ਕਿਸੇ ਨੇਪਾਲੀ ਡਾਕਟਰ ਸੀਗਾ, ਵਧੀਆ ਮਤਲਬ ਪੋਸਟ 'ਤੇ ਸੀ, ਉਹਨੇ ਕਿਹਾ ਵੀ ਬਾਂਹ ਨੂੰ ਕੁਛ ਨਹੀਂ ਹੋਇਆ, ਵੀ ਤੁਸੀਂ ਬਾਂਹ ਇੱਦਾਂ ਹੀ ਲੈ ਜਾਓ, ਜੇ ਵੀ ਚੱਲ ਪਈ ਤਾਂ ਵੀ ਕਿਸਮਤ ਆ, ਨਹੀਂ ਵੀ ਬਾਂਹ ਨਾਲ ਇੱਦਾਂ ਹੀ ਰਹੂਗੀ।
ਓਕੇ, ਠੀਕ।
ਫਿਰ ਉੱਥੋਂ ਸਾਨੂੰ ਵਾਪਸ ਮੁੜ ਕੇ ਮੈਂ ਪਟਿਆਲੇ 2-2.5 ਮਹੀਨੇ ਦਾਖਲ ਰਿਹਾ। ਉਹਨਾਂ ਨੇ ਸ਼ੋਅ ਸਾਧ ਕੀਤੀ, ਇੱਦਾਂ ਪਲਕਰੇ ਹੋ ਗਏ ਸੀਗੇ ਪਾਣੀ ਦੇ, ਉਹ ਠੀਕ ਕੀਤੇ, ਜ਼ਖਮ ਲੋਟ ਕੀਤੇ।
ਹਾਂਜੀ ਹਾਂ,
ਫਿਰ ਉੱਥੋਂ ਕੋਈ ਫਰਕ ਨਹੀਂ ਪਿਆ ਅਤੇ ਵਾਪਸ ਆ ਗਏ ਸੀ ਘਰੇ। ਫਿਰ ਜਿਵੇਂ ਕੋਈ ਦੱਸਦਾ ਗਿਆ ਇੱਥੇ ਲੈ ਜਾਓ, ਇੱਥੇ ਲੈ ਜਾਓ, ਇੱਥੇ ਲੈ ਜਾਓ, ਠੀਕ ਕਰਨ ਖਾਤਰ ਗਏ ਅਤੇ ਫਿਰ ਕਿਸੇ ਡਾਕਟਰ ਕੋਲ ਦੱਸ ਪਾਈ, ਪਟਿਆਲੇ ਕੋਲ ਪਿੰਡ ਸੀਗਾ, ਅਤੇ ਉੱਥੋਂ 5 ਸਾਲ ਦਵਾਈ ਖਾਧੀ, ਉਹ ਨਾਲ ਮਸਾਂ ਨੋਰਮਲ ਇੱਦਾਂ ਮਾੜਾ ਮੋਟਾ ਵੀ।
ਯਾਨੀ ਕਿ ਹੱਥ ਕੁਛ ਨਾ ਕੁਛ ਵਰਕ ਕਰਨ ਲੱਗ ਗਿਆ, ਮੂਵਮੈਂਟ ਕਰਨ ਲੱਗ ਗਿਆ।
ਹਾਂ, ਮਾੜੇ ਮੋਟੇ ਮੂਵਮੈਂਟ ਕਰਨ ਲੱਗ ਗਏ, ਇਕੱਲੀ ਮੂਵਮੈਂਟ ਹੀ ਹੁੰਦੀ ਹੈ ਇਹਦੇ ਨਾਲ।
ਓਕੇ, ਫਿਰ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਇਹ ਜਿਵੇਂ ਤੁਹਾਡਾ ਹੱਥ 'ਚ ਇੱਦਾਂ ਪ੍ਰੋਬਲਮ ਆ ਗਈ, ਵੀ ਤੁਸੀਂ ਗੇਮ ਕਾਫੀ, ਮੈਂ ਦੇਖਿਆ ਵੀ ਤੁਸੀਂ ਓਪਨ ਨੈਸ਼ਨਲ, ਜਿਵੇਂ ਆਪਾਂ ਕਹਿ ਦਿੰਦੇ ਨੈਸ਼ਨਲ ਗੇਮ ਵੀ ਖੇਡੀ ਆ ਤੁਸੀਂ, ਤੁਹਾਡੇ ਕੋਲ ਪੰਜਾਬ ਖੇਡ ਵਤਨ ਪੰਜਾਬ ਦੀਆਂ ਇਹਦੇ ਵਿੱਚ ਵੀ ਤੁਸੀਂ ਹਿੱਸਾ ਲਿਆ, ਤਾਂ ਤੁਸੀਂ ਕਿਹੜੀ ਕਿਹੜੀ ਗੇਮ ਖੇਡਦੇ ਹੋ?
ਹਾਂਜੀ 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 ਹਾਂਜੀ। ਮੈਂ ਸ਼ੁਰੂ 'ਚ ਤਾਂ ਜੀ ਜਦੋਂ ਛੋਟਾ ਸੀ ਉਦੋਂ ਅਥਲੈਟਿਕ ਅਤੇ ਕਬੱਡੀ ਕਰਦਾ ਸੀ, ਅਤੇ ਜਦੋਂ ਮੈਂ ਬਰਨਾਲੇ ਕੋਚ ਕੋਲ ਤਿਆਰੀ ਕਰਦਾ ਸੀ, ਇਹ ਤੋਂ ਬਾਅਦ ਪਤਾ ਲੱਗਿਆ ਵੀ ਹੈਂਡੀਕੈਪ ਬੱਚਿਆਂ ਦੇ ਵੀ ਖੇਡ ਸਕਦੇ ਨੇ, ਵੀ ਜਿਵੇਂ ਨੋਰਮਲ ਗੇਮਾਂ ਹੁੰਦੀਆਂ ਉੱਦਾਂ ਵੀ ਖੇਡ ਸਕਦੇ ਨੇ।
ਹੂੰ ਹੂੰ ਹੂੰ
ਉਦੋਂ ਮੈਂ 2018 ਦੇ ਵਿੱਚ ਇੱਧਰ ਖੇਡਾਂ 'ਚ ਗਿਆ ਸੀ। ਉੱਥੇ ਵੀ ਮੇਰੇ ਪਹਿਲੀ ਵਾਰੀ ਜਦੋਂ ਮੈਂ ਖੇਡਣ ਗਿਆ, ਮੇਰੀ ਜਿਹੜੀ ਪੁਰਾਣੀ ਤਿਆਰੀ ਸੀ ਉਹਦੇ ਬਾਵਜੂਦ ਮੈਨੂੰ ਸਟੇਟ ਦੇ ਵਿੱਚੋਂ 2 ਮੈਡਲ ਆਏ, ਲੌਂਗ ਜੰਪ ਅਤੇ 100 ਮੀਟਰ 'ਚੋਂ ਮੈਂ ਥਰਡ ਰਿਹਾ ਸੀ। ਇਹ ਤੋਂ ਬਾਅਦ ਇਹ ਸਿਲਸਿਲਾ ਚੱਲਦਾ ਰਿਹਾ। ਫਿਰ ਜਿਹੜੀ ਵੀ ਗੇਮ ਆਉਂਦੀ ਸੀ, ਮੇਰੇ 'ਚ ਇੰਨੀ ਕੁ ਫਿਟਨੈਸ ਸੀ ਵੀ ਜਿਹੜੀ ਮੈਨੂੰ ਕੋਈ ਗੇਮ ਖਿਡਾਉਂਦਾ ਸੀ ਮੈਂ ਉਹ ਖੇਡ ਲੈਂਦਾ ਸੀ। ਅਤੇ ਹੁਣ ਜਿਵੇਂ ਤੁਸੀਂ
ਯਾਨੀ ਕਿ ਤੁਸੀਂ ਆਪਾਂ ਇਹ ਕਹਿ ਸਕਦੇ ਹਾਂ ਵੀ ਆਲ ਰਾਊਂਡਰ ਹੋ।
ਹਾਂਜੀ ਹਾਂਜੀ, ਆਲਰਾਊਂਡਰ ਗੇਮ।
ਜਿਵੇਂ ਤੁਸੀਂ ਹੁਣ ਖੋ ਖੋ ਖੇਡਦੇ ਹੋ, ਕਬੱਡੀ ਖੇਡਦੇ ਹੋ, ਫੁੱਟਬਾਲ ਖੇਡਦੇ ਹੋ ਅਤੇ ਨਾਲ ਨਾਲ ਹੋਰ ਗੇਮਾਂ ਬਹੁਤ ਸਾਰੀਆਂ ਖੇਡਦੇ ਹੋ, ਅਥਲੈਟਿਕ ਵੀ ਕਰਦੇ ਹੋ, ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਈ ਐਂ ਵੀ ਇੱਕ ਗੇਮ 'ਚ ਆਪਾਂ ਵੀ ਇੱਕ ਗੇਮ ਨੂੰ ਹੀ ਲੈ ਕੇ ਚੱਲੀਏ?
ਹਾਂਜੀ ਹਾਂਜੀ ਹਾਂਜੀ। ਅਥਲੈਟਿਕ ਵੀ ਕਰ ਲੈਂਦੇ ਹਾਂਜੀ। ਨਹੀਂ, ਪਰ ਜਿੱਥੇ ਮੇਰਾ ਵੱਸ 'ਚ ਵੀ ਮੈਂ ਖੇਡ ਸਕਦਾ ਸੀ, ਉਹ ਮੈਂ ਖੇਡਦਾ ਸੀ। ਜਿੰਨੀ ਕੁ ਮੇਰੇ 'ਚ ਹਿੰਮਤ ਸੀ, ਮੈਂ ਪੂਰੀ ਆਪਦੀ ਜਾਨ ਲਾ ਕੇ ਖੇਡਦਾ ਸੀ ਗੇਮ।
ਓਕੇ, ਤੇ ਹੁਣ ਮੈਨੂੰ ਐਂ ਦੱਸੋ ਵੀ ਤੁਸੀਂ ਇੰਨੀਆਂ ਗੇਮਾਂ ਯਾਨੀ ਕਿ ਗੇਮਾਂ ਖੇਡੀਆਂ, ਖੇਡ ਰਹੇ ਹੋ, ਵੀ ਤੁਸੀਂ ਇਹ ਕਿਸੇ ਤੋਂ ਕਿਸੇ ਤੋਂ ਆਪਾਂ ਜਿਵੇਂ ਕਹਿੰਦੇ ਆ ਕੋਈ ਨਾ ਕੋਈ ਗੇਮ ਜਦੋਂ ਸ਼ੁਰੂ ਕਰਦੇ ਆ, ਕੋਚ ਹੁੰਦਾ ਜਾਂ ਕੋਈ ਗੁਰੂ ਹੁੰਦਾ, ਤਾਂ ਆਪਣੇ ਕੋਚ ਸਾਹਿਬ ਬਾਰੇ ਜਾਂ ਆਪਣੇ ਗੁਰੂਆਂ ਬਾਰੇ ਦੱਸੋ ਵੀ ਜਿਹੜੇ ਤੁਹਾਨੂੰ ਹੈਲਪ ਕਰ ਰਹੇ ਸੀ ਇਹ।
ਹਾਂਜੀ। ਹਾਂਜੀ, ਖੇਡ ਵੀ ਰਹੇ। ਹਾਂਜੀ। ਮੈਂ ਹਾਂ ਬਰਨਾਲੇ ਸਟੇਡੀਅਮ 'ਚ ਸਰਕਾਰੀ ਕੋਚ ਨੇ ਐਥਲੈਟਿਕ ਦੇ, ਜਸਪ੍ਰੀਤ ਕੋਚ, ਉਹਨਾਂ ਕੋਲ ਮੈਂ ਕਾਫੀ 5-6 ਸਾਲ ਤਿਆਰੀ ਕੀਤੀ ਐਥਲੈਟਿਕ ਦੀ ਅਤੇ ਉਹਦਾ ਮੈਨੂੰ ਫਲ ਵੀ ਮਿਲਿਆ ਸਟੇਟ 'ਤੇ।
ਠੀਕ।
ਮੈਂ ਤਿੰਨ ਵਾਰੀ ਐਥਲੈਟਿਕ ਦੀ ਨੈਸ਼ਨਲ ਵੀ ਖੇਡਿਆ ਜੀ ਲਗਾਤਾਰ, ਅਤੇ ਹੁਣ ਮੇਰਾ ਕਬੱਡੀ ਵੀ ਖੇਡ ਰਿਹਾ ਜੀ।
ਓਕੇ। ਹੂੰ ਹੂੰ।
ਸਾਡੇ ਕਬੱਡੀ ਦੇ ਕੋਚ ਨੇ ਰੁਪਿੰਦਰ ਸਿੰਘ ਦਾਨਗੜ੍ਹ ਤੋਂ ਜੀ, ਉਹਨਾਂ ਕੋਲ ਤਿਆਰੀ ਕਰਦੇ ਹਾਂ। ਜਦੋਂ ਵੀ ਮਤਲਬ ਸਾਡਾ ਟੂਰਨਾਮੈਂਟ ਹੁੰਦਾ, ਉਹਦੇ ਕੋਲ ਅਸੀਂ 7 ਜਾਂ 8 ਦਿਨਾਂ ਦਾ ਕੈਂਪ ਲਾ ਲੈਂਦੇ ਹਾਂ ਅਤੇ ਹੁਣ ਵੀ ਸਾਡਾ ਅੱਗੇ ਜਾ ਕੇ ਟੂਰਨਾਮੈਂਟ ਹੋਣਾ ਜੀ ਕਬੱਡੀ ਦਾ ਨੈਸ਼ਨਲ ਲੈਵਲ 'ਤੇ।
ਠੀਕ ਹੈ। ਤੇ ਹੁਣ ਮੈਂ ਇੱਕ ਤੁਹਾਡਾ ਪਰਸਨਲ ਸਵਾਲ ਪੁੱਛਦਾ ਵੀ ਜੇ ਜਿਵੇਂ ਹੁਣ ਤੁਹਾਡੇ ਪਿਤਾ ਜੀ ਨੇ, ਤੇ ਉਹ ਕੀ ਕੰਮ ਕਰਦੇ ਨੇ ਤੇ ਉਹ ਕੀ ਤੁਹਾਨੂੰ ਸਪੋਰਟ ਕਰਦੇ ਨੇ ਗੇਮ ਬਾਰੇ?
ਹਾਂਜੀ। ਨਹੀਂ ਜੀ, ਡੈਡੀ ਮਾਤਾ ਲੇਬਰ ਕਰਦੇ ਨੇ ਬਸ ਘਰ।
ਅੱਛਾ, ਲੇਬਰ ਦਾ ਜਾਣੀ ਦਿਹਾੜੀ ਦਾ ਕਰਦੇ ਨੇ, ਪੰਜਾਬੀ 'ਚ ਆਪਾਂ ਸਪਸ਼ਟ ਕਹਿ ਦਿੰਦੇ ਹਾਂ ਵੀ ਅਸਲ ਵਿੱਚ ਜੇ ਦੇਖਿਆ ਜਾਵੇ ਉਹਨਾਂ ਦੀ ਇੰਨੀ ਪਹੁੰਚ ਵੀ ਨਹੀਂ ਵੀ ਉਹ ਤੁਹਾਨੂੰ ਕਿਤੇ ਵਧੀਆ ਲੈਵਲ 'ਤੇ ਖਿਡਾ ਸਕਣ, ਹੈ ਨਾ?
ਹਾਂਜੀ, ਬਸ ਤੁਹਾਨੂੰ। ਹਾਂਜੀ। ਨਹੀਂ ਜੀ। ਨਹੀਂ ਜੀ, ਇੰਨੀ ਪਹੁੰਚ ਹੁਣ ਤੁਹਾਨੂੰ ਪਤਾ ਹੀ ਹੈ ਮਹਿੰਗਾਈ ਕਿੰਨੀ ਹੋ ਗਈ ਹੈ ਜੀ, ਅਤੇ ਉਹਦੇ ਖਾਤਰ ਪੈਸੇ ਵੀ ਕਾਫੀ ਚਾਹੀਦੇ ਨੇ ਜੀ।
ਹੂੰ ਹੂੰ ਹੂੰ। ਸਹੀ ਗੱਲ। ਫਿਰ ਇਹਦੇ ਵਿੱਚ ਤੁਹਾਨੂੰ ਕੌਣ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਨਾਲ ਸਹਿਯੋਗ ਕੌਣ ਕਰ ਰਿਹਾ?
ਮੇਰੀ ਮੰਮੀ ਕਿਸੇ ਦੇ ਘਰੇ ਕੰਮ ਕਰਦੇ ਜੀ, ਦੋ ਘਰੇ ਕੰਮ ਕਰਦੇ ਆ।
ਅੱਛਾ, ਉਹ ਵੀ ਯਾਨੀ ਕਿ ਲੋਕਾਂ ਦੇ ਘਰਾਂ 'ਚ ਕੰਮ ਕਰਦੇ।
ਹਾਂ, ਉਹ ਮੇਰੀ ਫੁੱਲ ਸਪੋਰਟ, ਹਾਂ, ਉਹ ਮੇਰੀ ਫੁੱਲ ਸਪੋਰਟ ਕਰਦੇ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਤਾਂ ਜਾਣੀ ਕਿ ਤੁਸੀਂ ਇਹ ਕਹਿ ਸਕਦੇ ਹੋ ਵੀ ਮੇਰੀ ਜਿਹੜੀ ਮੇਨ ਸਪੋਰਟਰ ਆ ਉਹ ਮੇਰੀ ਮਾਤਾ ਹੀ ਹੈ।
ਮਾਤਾ ਜੀ, ਉਹੀ ਵੱਧ ਤੋਂ ਵੱਧ ਮੈਨੂੰ ਜਿੰਨੀ ਵੀ ਜੇ ਕਿਤੇ ਜਾਣਾ, ਕਿੱਧਰੇ ਜਾਣਾ, ਉਹ ਫੁੱਲ ਸਪੋਰਟ ਕਰਦੇ ਆ।
ਠੀਕ।
ਜਿੰਨੇ ਮੈਨੂੰ ਪੈਸੇ ਚਾਹੀਦੇ ਆ ਉਹ ਦਿੰਦੇ ਆ ਜੀ, ਵੀ ਤੂੰ ਕੋਈ ਨਾ ਜਾ, ਟੈਨਸ਼ਨ ਨਾ ਲੈ, ਖੇਡ ਕੇ ਅਤੇ ਜਿੱਤ ਕੇ ਆ।
ਹੂੰ ਹੂੰ। ਤੇ ਮੈਂ ਇੱਕ ਹੋਰ ਪੁੱਛਣਾ ਚਾਹੁੰਦਾ ਵੀ ਤੁਸੀਂ ਗੇਮ ਖੇਡਦੇ ਹੋ, ਤੁਸੀਂ ਇੱਕ ਗੇਮ ਨੂੰ ਕਿੰਨਾ ਟਾਈਮ ਦਿੰਦੇ ਹੋ ਤੇ ਤੁਹਾਡਾ ਜਿਹੜਾ ਮੇਨਟੇਨ ਤੁਸੀਂ ਕਿਵੇਂ ਕਰਦੇ ਹੋ?
ਹਾਂਜੀ। ਮੈਂ ਸੁਬਾਹ ਸ਼ਾਮ ਪ੍ਰੈਕਟਿਸ ਕਰਦਾ ਜੀ, ਮਤਲਬ ਜ਼ਿਆਦਾ ਤਾਂ ਮੈਂ ਫਿਟਨੈਸ ਵੱਲ ਧਿਆਨ ਦਿੰਦਾ ਜੀ, ਵੀ ਜਿੰਨਾ ਜੇ ਮੈਂ ਜਿੰਨਾ ਫਿੱਟ ਹੋਊਂਗਾ, ਮੈਨੂੰ ਕੋਈ ਮਰਜ਼ੀ ਗੇਮ ਖਿਡਾ ਦਿਓ। ਮਤਲਬ ਜਿਹਦੀ ਤਕਨੀਕ ਨਾ ਹੋਵੇ, ਮਤਲਬ ਕਬੱਡੀ ਲਾ ਲਓ, ਅਥਲੈਟਿਕ ਲਾ ਲਓ, ਇਹਦੀ ਤਾਂ ਮੈਨੂੰ ਹੈ ਹੀ ਨੌਲੇਜ ਫੁੱਲ।
ਹੂੰ ਹੂੰ।
ਵੀ ਮਤਲਬ ਹੁਣ ਜਿਹੜੀ ਗੇਮ ਮੈਨੂੰ ਜਮੀ ਨੌਲੇਜ ਨਹੀਂ, ਉਹਦੇ ਖਾਤਰ ਫਿਟਨੈਸ ਤਾਂ ਜ਼ਰੂਰੀ ਹੈ ਜੀ, ਉਹ ਮੈਂ ਹਮੇਸ਼ਾ ਰੱਖਦਾ ਜੀ।
ਜ਼ਰੂਰੀ।
ਅਤੇ ਦੂਆ ਉਹਦੀ ਨੌਲੇਜ ਲੈਣ ਲਈ ਥੋੜ੍ਹਾ ਫਿਰ ਉਹਨੂੰ ਵੱਧ ਟਾਈਮ ਦਿੱਤਾ ਜੀ। ਹੁਣ ਮੈਂ ਜ਼ਿਆਦਾ ਤਾਂ ਜੀ ਐਥਲੈਟਿਕ ਅਤੇ ਕਬੱਡੀ ਹੀ ਕਰਦਾ ਜੀ। ਫਿਰ ਇਹਨਾਂ ਵੱਲ ਮੈਂ ਜਿਹੜੇ ਕਬੱਡੀ ਦੇ ਸਕਿੱਲ ਵਗੈਰਾ ਹੁੰਦੇ ਆ, ਉਹਨਾਂ ਦਾ ਜ਼ਿਆਦਾ ਧਿਆਨ ਦਿੰਦਾ ਜੀ।
ਠੀਕ ਹੈ। ਤੇ ਇੱਕ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਦੇਖੋ ਇੰਨਾ ਮਿਹਨਤ ਕਰ ਰਹੇ ਹੋ, ਠੀਕ ਹੈ, ਹੁਣ ਮਾਤਾ ਪਿਤਾ ਤੁਹਾਡੇ ਲੇਬਰ ਕਰਦੇ ਨੇ, ਵੀ ਉਹ ਤੁਹਾਡੀ ਸਪੋਰਟ ਕਰਦੇ ਨੇ, ਤੇ ਨਾਲ ਨਾਲ ਤੁਸੀਂ ਸਟੱਡੀ ਵੀ ਕਰਦੇ ਹੋਵੋਗੇ, ਫਿਰ ਉਹ ਖਰਚਾ ਕਿਵੇਂ ਕੱਢਦੇ ਹੋ?
ਹਾਂਜੀ। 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 ਹਾਂਜੀ, ਮੈਂ ਸਟੱਡੀ ਵੀ ਕਰਦਾ ਜੀ, ਬੀਪੀਐਡ ਕਰ ਰਿਹਾ ਜੀ। ਉਹ ਮੈਂ ਜਦੋਂ ਮੈਂ ਫਰੀ ਹੁੰਦਾ ਜੀ, ਛੁੱਟੀ ਹੁੰਦੀ ਆ, ਆਪ ਲੇਬਰ ਕਰਕੇ ਜੀ।
ਅੱਛਾ, ਖੁਦ ਦਿਹਾੜੀ ਪਾ ਜਾਂਦੇ ਹੋ।
ਮੈਂ ਹਾਂਜੀ ਹਾਂਜੀ, ਪਰ ਜਾਣਾ ਪੈਂਦਾ ਜੀ, ਕਿਉਂ ਫੀਸ ਜ਼ਿਆਦਾ ਹੁੰਦੀ ਹੈ ਜੀ ਕਾਲਜਾਂ ਦੇ, ਪ੍ਰਾਈਵੇਟ ਕਾਲਜ ਨੇ ਜੀ।
ਅੱਛਾ ਅੱਛਾ। ਹਾਂ, ਪ੍ਰਾਈਵੇਟ ਕਾਲਜ 'ਚ ਲੱਗੇ ਤੁਸੀਂ।
ਹਾਂਜੀ।
ਵੈਸੇ ਕੀ ਕਰ ਰਹੇ ਹੋ ਤੁਸੀਂ?
ਮੈਂ ਬੀਪੀਐਡ ਕਰ ਰਿਹਾ ਜੀ, ਫਿਜ਼ੀਕਲ ਦਾ
ਅੱਛਾ, ਯਾਨੀ ਕਿ ਤੁਸੀਂ ਪਹਿਲਾਂ ਗ੍ਰੈਜੂਏਸ਼ਨ ਕਰਕੇ BPEd ਦਾ ਕੋਰਸ ਕਰ ਰਹੇ।
ਬੀਪੀਐਡ ਕੀਤੀ, ਮੈਂ ਖੇਡਾਂ ਦਾ ਹੀ ਕੋਰਸ ਕਰ ਰਿਹਾ ਜੀ, ਵੀ ਅੱਗੇ ਜਾ ਕੇ ਕੋਈ PT teacher ਜਾਂ ਕੋਈ ਵੀ ਜੋਬ ਮਿਲ ਸਕੇ ਜੀ।
ਓਕੇ ਓਕੇ, ਮਿਲ ਸਕੇ। ਬਹੁਤ ਵਧੀਆ ਗੱਲ ਆ ਬਾਈ ਜੀ, ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਆਪ ਪੈਸੇ ਕਮਾ ਕੇ ਆਪ ਪੜ੍ਹ ਰਹੇ ਹੋ ਅਤੇ ਨਾਲ ਗੇਮਾਂ ਖੇਡ ਰਹੇ ਹੋ।
ਹਾਂਜੀ। ਹਾਂਜੀ।
ਇਹ ਬਹੁਤ ਵੱਡੀ ਗੱਲ ਆ ਵੀ ਅੱਜ ਕੱਲ੍ਹ ਕੀ ਹੈ, ਬੱਚਿਆਂ ਨੂੰ ਆਪਾਂ ਕੀ ਆ ਬਹੁਤ ਫੈਸਿਲਿਟੀਆਂ ਦੇ ਦਿੰਦੇ ਹਾਂ, ਪਰ ਉਹ ਕੀ ਨੇ ਫਿਰ ਵੀ ਕਿਸੇ ਨਾ ਕਿਸੇ ਖੇਤਰ 'ਚ ਉਹ ਆਪਦਾ ਨਾਂ ਨਹੀਂ ਬਣਾਉਂਦੇ। ਕੀ ਕਾਰਨ ਆ? ਕਿਉਂਕਿ ਉਹਨਾਂ ਕੋਲ ਫੈਸਿਲਿਟੀਆਂ ਜ਼ਿਆਦਾ ਨੇ, ਉਹ ਆਪ ਮਿਹਨਤ ਨਹੀਂ ਕਰ ਰਹੇ। ਜੇ ਉਹ ਆਪ ਮਿਹਨਤ ਕਰਨਗੇ ਤਾਂ ਹੀ ਕਾਮਯਾਬ ਹੋਣਗੇ।
ਹਾਂਜੀ।
ਜਿਵੇਂ ਕਿ ਆਪਾਂ ਬਾਈ ਨੂੰ ਦੇਖ ਰਿਹਾ, ਦੇਖੋ ਇਹਨਾਂ ਦੇ ਗਲ ਦੇ ਵਿੱਚ ਕਿੰਨੇ ਨੈਸ਼ਨਲ ਤਗਮੇ ਵੀ ਨੇ, ਪੰਜਾਬ ਲੈਵਲ ਦੇ ਤਾਂ ਹੈਗੇ ਹੀ ਹੈਗੇ ਨੇ, ਠੀਕ ਹੈ। ਤਾਂ ਵੀ ਇਹ ਇੱਕ ਤਰ੍ਹਾਂ ਦੇ ਇਹ ਸਪੋਰਟ ਨੂੰ ਸਮਰਪਿਤ ਨੇ ਆਪਣੇ।
ਮੇ ਹਾਂਜੀ।
ਜਿਵੇਂ ਹੁਣ ਤੁਸੀਂ ਕੋਰਸ ਕਰ ਰਹੇ ਹੋ BPEd, ਤਾਂ ਇਹ ਤਾਂ ਕਾਫੀ ਕੋਸਟਲੀ ਹੋਊਗਾ।
ਹਾਂਜੀ। ਹਾਂਜੀ ਹਾਂਜੀ, ਇਹਦੀ ਮਤਲਬ ਸਾਲ ਦੀ 60,000 ਰੁਪਏ ਫੀਸ ਆ ਜਾਂਦੀ ਹੈ ਜੀ, ਮਤਲਬ ਪੂਰਾ ਕੋਰਸ 1 ਲੱਖ ਅਤੇ 1,20,000 ਵਿੱਚ ਕੰਪਲੀਟ ਹੋ ਜੂਗਾ ਜੀ।
ਬਾਕੀ ਤੁਸੀਂ ਜਾਣਾ ਜਦੋਂ ਕਿਤੇ ਜਾਂਦੇ ਹੋ, ਕਿੱਥੇ ਕਰਦੇ ਹੋ ਵੈਸੇ?
ਹਾਂ, ਕਿਰਾਇਆ ਵਗੈਰਾ ਲੱਗ ਝਨੀਰ ਕਰਦਾ ਜੀ ਮੈਂ, ਲੈਂਟਡ ਕਾਲਜ 'ਚ।
ਝਨੀਰ ਲੈਂਟਡ। ਵੈਸੇ ਉੱਥੇ ਜਾਣ ਦਾ ਖਰਚਾ ਵੀ ਪੈਂਦਾ।
ਹਾਂਜੀ, ਬੱਸ ਦਾ ਖਰਚਾ ਪੈ ਜਾਂਦਾ ਜੀ।
ਹਾਂ, ਕਾਫੀ ਖਰਚਾ ਪੈਂਦਾ ਆਉਣ ਜਾਣ ਦਾ, ਯਾਨੀ ਕਿ ਕਾਫੀ, ਯਾਨੀ ਕਿ ਤੁਹਾਨੂੰ ਇੱਕ ਤਰ੍ਹਾਂ ਦੀ ਮੁਸ਼ੱਦਦ ਕਰਨੀ ਪੈ ਰਹੀ ਹੈ ਜੀਵਨ ਦੇ ਵਿੱਚ।
ਹਾਂਜੀ। ਹਾਂਜੀ, ਮਤਲਬ ਸਾਰੇ ਤਿੰਨ ਤਿੰਨ ਪਾਸੇ ਟਾਈਮ ਦੇਣਾ ਪਈ, ਪੜ੍ਹਾਈ ਵੱਲ ਵੀ, ਜੇ ਵਿਹਲਾ ਕੰਮ ਵੱਲ ਵੀ, ਫਿਰ ਖੇਡਣਾ ਵੀ, ਤਾਂ ਪੂਰਾ।
ਯਾਨੀ ਕਿ ਤੁਸੀਂ ਫਰੀ ਨਹੀਂ ਰਹਿੰਦੇ, ਤੁਸੀਂ ਆਲ ਟਾਈਮ ਵਰਕਿੰਗ ਹੀ ਰਹਿੰਦੇ ਹੋ, ਚਾਹੇ ਪੜ੍ਹਾਈ 'ਚ ਹੋਵੇ, ਚਾਹੇ ਤੁਸੀਂ ਕੰਮ 'ਤੇ ਹੋਵੋ, ਚਾਹੇ ਗੇਮ 'ਚ ਹੋਵੋ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਚਾਹੇ ਗੇਮਾਂ 'ਚ ਵੀ ਹੁਣ ਜਿਸ ਮੰਨ ਲਓ ਪੜ੍ਹਨਾ ਸ਼ਾਮ ਨੂੰ, ਰਾਤ ਨੂੰ ਪੜ੍ਹ ਲਈਦਾ ਜੀ।
ਹਾਂ,
ਜੇ ਹੁਣ ਖੇਡਣਾ ਮਤਲਬ ਸਵੇਰੇ ਸ਼ਾਮ ਖੇਡ ਲਈਦਾ। ਜੇ ਹੁਣ ਕੰਮ ਦਾ ਟਾਈਮ ਹੋਵੇ, ਉਹ 9 ਵਜੇ ਤੋਂ ਲੈ ਕੇ ਵੀ 5 ਵਜੇ ਤੱਕ ਆਲਮੋਸਟ ਸਾਰੇ ਕੰਮ ਕਰਦੇ ਆ, ਉਹ ਕੰਮ ਨੂੰ ਟਾਈਮ ਦੇ ਦੇ ਦਿੰਦੇ।
ਕਿੰਨੇ ਸਾਲ ਹੋ ਗਏ ਤੁਹਾਨੂੰ? ਪਹਿਲਾਂ ਤਾਂ ਮੈਂ ਇਹ ਪੁੱਛੂੰਗਾ ਵੀ ਗੇਮ ਖੇਡਦਿਆਂ ਨੂੰ। ਦੇਖੋ,
ਮੈਂ ਮਤਲਬ ਛੋਟਾ ਹੀ ਹੁੰਦਾ ਸੀ, ਮੈਂ ਤੀਜੀ ਚੌਥੀ 'ਚ ਪੜ੍ਹਦਾ ਹੁੰਦਾ ਸੀ ਉਦੋਂ ਹੀ ਮੈਂ
ਅੱਛਾ, ਯਾਨੀ ਕਿ ਤੁਸੀਂ ਬਚਪਨ ਤੋਂ ਹੀ।
ਖੇਡਾਂ 'ਚ ਹੀ ਪੈ ਗਿਆ ਜੀ ਮੈਂ ਸ਼ੁਰੂ ਤੋਂ ਹੀ।
ਅਤੇ ਤੁਸੀਂ ਦੱਸਣ ਦੇ ਮੁਤਾਬਕ ਵੀ ਅੱਠਵੀਂ ਨੌਵੀਂ 'ਚ ਤੁਸੀਂ ਸਹੀ ਸੀਗੇ,
ਹਾਂਜੀ, ਉਦੋਂ ਤੱਕ ਮੈਂ ਸਹੀ ਸੀ।
ਉਸ ਤੋਂ ਬਾਅਦ ਦਿੱਕਤ ਪ੍ਰੋਬਲਮ ਆ ਗਈ ਅਤੇ ਉਸ ਤੋਂ ਬਾਅਦ ਫਿਰ ਤੁਸੀਂ ਗੇਮ ਛੱਡੀ ਨਹੀਂ।
ਉਦੋਂ ਬਾਅਦ ਮੇਰੇ ਬਾਂਹ 'ਚ ਪ੍ਰੋਬਲਮ ਆ ਗਈ ਸੀ। ਹਾਂਜੀ। ਨਾ, ਮੈਂ ਗੇਮ ਮਤਲਬ ਪਹਿਲਾਂ ਤਾਂ ਹੌਸਲਾ ਟੁੱਟ ਗਿਆ ਸੀ, ਬਾਂਹ ਐਂ ਹੋ ਗਈ, ਹੁਣ ਕੀ ਕਰਾਂਗੇ, ਮਤਲਬ ਦਿਲ ਟੁੱਟ ਜਾਂਦਾ ਜੀ ਵੀ ਹੁਣ ਬਾਂਹ ਕੱਟੀ ਗਈ, ਨਾ ਕੋਈ ਇੱਧਰ ਦਾ ਨਾ ਇੱਧਰ ਦਾ।
ਹੂੰ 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 ਹੂੰ
ਫਿਰ ਹੌਲੀ ਹੌਲੀ ਹਿੰਮਤ ਆਈ। ਮੈਨੂੰ ਲਿਖਣ 'ਚ ਵੀ ਬਹੁਤ ਪ੍ਰੋਬਲਮ ਹੋਈ। ਪਹਿਲਾਂ ਮੈਂ ਸੱਜੇ ਨਾਲ ਲਿਖਦਾ ਸੀ, ਹੁਣ ਫਿਰ ਮੈਂ ਘੱਟੋ ਘੱਟ ਸਾਲ 2 ਸਾਲ ਮਤਲਬ ਵੀ ਖੱਬੇ ਨਾਲ ਸ਼ੁਰੂ ਕੀਤਾ, ਇਹ ਨਾਲ ਮੇਰੀ ਰਾਈਟਿੰਗ ਨਹੀਂ ਸਾਫ਼ ਹੁੰਦੀ।
ਹੂੰ ਹੂੰ ਹੂੰ।
10ਵੀਂ ਦੇ 12ਵੀਂ ਦੇ ਪੇਪਰ ਜੀ ਮੈਂ ਖੱਬੇ ਹੱਥ ਨਾਲ ਦਿੱਤੇ ਆ, BA ਦੇ ਵੀ ਅਤੇ ਅੱਗੇ ਜਿਹੜਾ ਪੜ੍ਹ ਰਿਹਾ ਉਹ ਵੀ ਖੱਬੇ ਨਾਲ ਹੀ ਕਰ ਰਿਹਾ।
ਬਾਕੀ ਉਨਾ ਜਾਣੀ ਕਿ ਆਪਾਂ ਤੋਂ ਛੇਤੀ ਆਪਾਂ ਜਿਵੇਂ ਕਹਿ ਦਈਏ ਤਿਆਰੀ ਹੁੰਦੀ ਨਹੀਂ ਖੱਬੇ ਸੱਜੇ ਦਾ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਹੁਣ ਜੇ ਮਤਲਬ ਰਾਈਟ ਤੋਂ ਲੈਫਟ ਆਉਣਾ ਬਹੁਤ ਮੁਸ਼ਕਿਲ ਕੰਮ ਹੈ ਜੀ।
ਹਾਂ, ਬਹੁਤ ਔਖਾ, ਬਹੁਤ ਮੁਸ਼ਕਿਲ ਹੈ, ਕਿਉਂਕਿ ਨੈਚੁਰਲ ਜਿਹੜਾ ਹੁੰਦਾ ਉਹ ਨੈਚੁਰਲ ਹੀ ਹੈ, ਜਿਹੜਾ ਆਪਾਂ ਵੈਸੇ ਕਰਦੇ ਹਾਂ ਉਹ 'ਤੇ ਟਾਈਮ ਲੱਗਦਾ।
ਨੈਚੁਰਲੀ ਹੁੰਦਾ ਉਹ 'ਚ ਬਹੁਤ ਮੁਸ਼ਕਿਲ ਆਉਂਦੀ ਹੈ ਜੀ।
ਬਹੁਤ ਟਾਈਮ ਲੱਗ ਜਾਂਦਾ। ਤਾਂ ਪ੍ਰਦੀਪ ਸਿੰਘ ਜੀ, ਇੱਕ ਮੈਨੂੰ ਐਂ ਦੱਸੋ ਵੀ ਤੁਸੀਂ ਹੁਣ ਤੱਕ ਇੰਨੀਆਂ ਗੇਮਾਂ ਖੇਡ ਚੁੱਕੇ ਹੋ, ਕਾਫੀ ਆਪਣੇ ਪੰਜਾਬ ਦੇ ਤਕਰੀਬਨ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਗੇਮ ਖੇਡ ਚੁੱਕੇ ਹੋ, ਅਤੇ ਉਸ ਤੋਂ ਇਲਾਵਾ ਵੀ ਤੁਸੀਂ ਨੈਸ਼ਨਲ ਜਿਹੜੀਆਂ ਗੇਮਾਂ ਹੁੰਦੀਆਂ ਨੇ ਉਹਦੇ 'ਚ ਵੀ ਹਿੱਸਾ ਲਿਆ, ਹੈ ਨਾ?
ਹਾਂਜੀ ਹਾਂਜੀ, ਮੈਂ ਹਾਂਜੀ ਹਾਂਜੀ।
ਤਾਂ ਕਿਹੜੀ ਕਿਹੜੀ ਜਗ੍ਹਾ ਤੁਸੀਂ ਗਏ ਹੋ ਪੰਜਾਬ ਦੇ ਵਿੱਚ ਤੇ ਆਪਣੇ ਨੈਸ਼ਨਲ ਲੈਵਲ 'ਤੇ?
ਪੰਜਾਬ ਦੇ ਵਿੱਚ ਤਾਂ ਮੈਂ ਆਲਮੋਸਟ ਸਾਰਾ ਘੁੰਮ ਗਿਆ ਜੀ ਪੰਜਾਬ ਤਾਂ।
ਪੂਰਾ ਪੰਜਾਬ?
ਹਾਂਜੀ।
ਓਕੇ।
ਅਤੇ ਗੱਲ ਕੀਤੀ ਆ ਨੈਸ਼ਨਲ ਲੈਵਲ 'ਤੇ, ਮੈਂ ਪੂਨੇ, ਝਾਰਖੰਡ, ਰਾਜਸਥਾਨ, ਇਹ ਸਟੇਟਾਂ 'ਚ ਜਾਇਆ, ਤਿੰਨ ਚਾਰ ਸਟੇਟਾਂ 'ਚ ਜਾਇਆ, ਹਰਿਆਣਾ ਤਾਂ ਵੀ, ਹਰਿਆਣੇ ਵੀ ਜਾ ਆਇਆ ਜੀ ਮੈਂ।
ਹਰਿਆਣਾ, ਦਿੱਲੀ, ਯਾਨੀ ਕਿ ਇਹ ਸਾਰਾ ਤਕਰੀਬਨ ਤੁਸੀਂ।
ਹਾਂਜੀ। ਹਾਂ, ਦਿੱਲੀ, ਹਰਿਆਣਾ ਅਤੇ ਮੈਂ ਪੂਨੇ ਅਥਲੈਟਿਕ ਗਿਆ ਸੀ।
ਹੂੰ।
ਝਾਰਖੰਡ ਮੈਂ ਬੈਡਮਿੰਟਨ ਵੀ ਖੇਡਿਆ ਸੀ, ਪਾਰਟੀਸਪੇਟ ਨੈਸ਼ਨਲ 'ਚ ਕਰਿਆ ਸੀ।
ਅੱਛਾ,
ਉਹ ਨਾਲ ਦੇ ਦੋਸਤ ਸੀ, ਜੀ ਜਾ ਕੀਤਾ ਵੀ ਕਹਿੰਦੇ ਤੂੰ ਵੀ ਚੱਲ ਵੜ, ਮੈਂ ਹੀ ਖੇਡ ਆਉਣਾ।
ਠੀਕ ਹੈ। ਹੂੰ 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 ਹੂੰ
ਅਤੇ ਮੈਂ ਜਦੋਂ ਪਲੱਸ 2 ਕੀਤੀ ਸੀ ਜੀ, ਮੈਂ ਉਦੋਂ ਉਹ ਤਾਇਕਵਾਂਡੋ ਗੇਮ ਸੀ ਜੀ, ਉਹਦੀ ਵੀ ਨੈਸ਼ਨਲ ਲਾਇਆ ਸੀ ਮੈਂ।
ਹੂੰ
ਉਦੋਂ ਮਤਲਬ ਫਿੱਟ ਜ਼ਿਆਦਾ ਸੀ ਜੀ ਮੈਂ, ਉਦੋਂ ਇਕੱਲਾ ਗੇਮ ਵੱਲ ਧਿਆਨ ਸੀ ਮੇਰਾ, ਗੇਮ ਅਤੇ ਪੜ੍ਹਾਈ।
ਹੂੰ। ਠੀਕ ਹੈ ਸਰ।
ਹੁਣ ਵੀ ਕਾਲਜਾਂ 'ਚ ਆ ਕੇ ਫੀਸ ਜ਼ਿਆਦਾ ਹੋ ਜਾਂਦੀ, ਸਕੂਲ ਟਾਈਮ ਤਾਂ ਵੀ ਨੋਰਮਲ ਹੁੰਦੀ ਆ। ਹੁਣ ਪੈਸੇ ਦੀ ਦਿੱਕਤ ਕਰਕੇ ਫਿਰ ਗੇਮ ਨੂੰ ਘੱਟ ਉਹ ਹੁੰਦਾ ਜੀ, ਅਤੇ ਫਿਰ ਪੈਸੇ ਕਰਕੇ ਜ਼ਿਆਦਾ ਕੰਮ ਕਰਨਾ ਪੈਂਦਾ।
ਤਾਂ ਪ੍ਰਦੀਪ ਸਿੰਘ ਜੀ, ਮੈਂ ਇੱਕ ਤੁਹਾਡੇ ਤੋਂ ਜਾਣਨਾ ਚਾਹੁੰਦਾ ਵੀ ਤੁਹਾਡੇ ਆਪਣੇ ਜੀਵਨ ਦੇ ਸੰਘਰਸ਼ ਦੀ ਕੋਈ ਯਾਦ ਤੁਹਾਡੇ ਜਿਹੜੀ ਜ਼ਿਹਨ 'ਚ ਹੋਵੇ, ਜਿਹੜੀ ਤੁਸੀਂ ਭੁੱਲ ਨਾ ਸਕੇ ਹੋ ਇਹ।
ਭੁੱਲ ਨਾ ਸਕੇ ਤਾਂ ਮੇਰੀ ਬਾਂਹ ਹੀ ਆ ਜੀ, ਜਦੋਂ ਮੇਰੀ ਬਾਂਹ ਦਾ ਐਡਾ ਵੱਡਾ ਮੇਰੇ ਸਰੀਰ ਨੂੰ ਲੋਸ ਹੋ ਗਿਆ ਜੀ, ਤਾਂ ਮਤਲਬ ਉਦੋਂ ਬਹੁਤ ਮੁਸ਼ਕਿਲ ਆਈ ਸੀ ਵੀ ਹੁਣ ਮੇਰੀ ਬਾਂਹ ਕੱਟੀ ਜਾਊਗੀ ਤਾਂ ਅੱਗੇ ਕੀ ਕਰੂੰਗਾ। ਮੇਰਾ ਸ਼ੁਰੂ ਤੋਂ ਜਦੋਂ ਛੋਟਾ ਹੁੰਦਾ ਸੀ, ਜਦੋਂ ਮੇਰਾ ਸੁਪਨਾ ਸੀ ਵੀ ਮੈਂ ਫੌਜ 'ਚ ਜਾਵਾਂ, ਦੇਸ਼ ਲਈ ਸੇਵਾ ਕਰਾਂ, ਪਰ ਜਦੋਂ ਮੇਰੀ ਬਾਂਹ ਦਾ ਇੱਦਾਂ ਹੋ ਗਿਆ, ਉਦੋਂ ਬਹੁਤ ਦੁੱਖ ਹੁੰਦਾ ਸੀ ਵੀ ਹੁਣ ਮੈਂ ਅੱਗੇ ਜਾ ਕੇ ਨਾ ਕੋਈ ਭਰਤੀ ਦੇਖ ਸਕਦਾ ਜੀ, ਨਾ ਕੋਈ ਅੱਗੇ ਹੋਰ ਕੋਈ ਕੰਮ ਕਰ ਸਕਦਾ ਜੀ, ਵੀ ਇੱਕ ਬਾਂਹ ਨਾਲ ਕੁਛ ਵੀ ਨਹੀਂ ਕਰ ਸਕਦਾ। ਉਦੋਂ ਬਹੁਤ ਦੁੱਖ ਲੱਗਿਆ ਵੀ ਬਾਂਹ ਕੱਟੀ ਜਾਊਗੀ, ਤਾਂ ਬਹੁਤ ਉਦੋਂ ਮੈਂ ਰੋਇਆ ਸੀ ਜੀ, ਗੱਡੀ 'ਚ ਬਹਿ ਕੇ ਹੀ ਇਕੱਲਾ, ਵੀ ਹੁਣ ਇੱਕ ਬਾਂਹ ਨਾਲ ਬਹੁਤ ਮੁਸ਼ਕਿਲ ਹੁੰਦਾ ਜੀ ਕੰਮ ਕਰਨਾ।
ਯਾਨੀ ਕਿ ਤੁਹਾਨੂੰ ਉਹ ਚੀਜ਼ ਅੱਜ ਵੀ ਦਰਦ, ਜਿਹੜਾ ਦਰਦ ਹੈ ਉਹ ਅੱਜ ਵੀ ਮਹਿਸੂਸ ਹੋ ਰਿਹਾ।
ਅੱਜ ਵੀ ਯਾਦ ਆਈ ਮੇਰੇ ਕੱਲੀ ਕੱਲੀ ਚੀਜ਼ ਯਾਦ ਆਈ, ਕਿੱਧਰ ਦੀ ਗਿਆ, ਉੱਥੇ ਕਿਹਾ ਵੀ ਸਮਾਨ ਲੈ ਕੇ ਆਓ, ਇਹਦੀ ਬਾਂਹ ਕੱਟਣੀ ਆ। ਉਦੋਂ ਇਕੱਲਾ ਬਹਿ ਕੇ ਇੰਨਾ ਮਤਲਬ ਉਹ ਹੋ ਗਿਆ ਸੀ ਵੀ ਹੁਣ।
ਇਮੋਸ਼ਨਲ ਹੋ ਗਏ ਵੀ ਦੁਨੀਆ ਖਤਮ।
ਹਾਂਜੀ, ਉਦੋਂ ਮੈਂ ਹੈ। ਹਾਂਜੀ, ਹੁਣ ਵੀ ਮਤਲਬ ਕੀ ਕਰੂੰਗਾ ਜੀ ਅੱਗੇ ਜਾ ਕੇ, ਬਸ ਇਹੀ ਦਿਮਾਗ 'ਚ ਸੀ।
ਹੂੰ। ਚਲੋ, ਇਹ ਤਾਂ ਤੁਹਾਡੀ ਸੀਗੀ ਇੱਕ ਭੈੜੀ ਯਾਦ ਕਹਿ ਸਕਦੇ ਹਾਂ ਆਪਾਂ।
ਹਾਂਜੀ।
ਤਾਂ ਮੈਂ ਇੱਕ ਤੁਹਾਨੂੰ ਇਹ ਪੁੱਛਣਾ ਚਾਹੂੰਗਾ ਵੀ ਤੁਹਾਡੇ ਗੇਮ ਫੀਲਡ ਦੇ ਵਿੱਚ ਵੀ ਕੋਈ ਤੁਹਾਡੀ ਅਜਿਹੀ ਯਾਦ ਹੋਵੇ ਜਿਹੜੀ ਤੁਸੀਂ ਉਹ ਵੀ ਨਾ ਭੁੱਲ ਸਕੇ ਹੋ ਅੱਜ ਤੱਕ।
ਉਹ ਹੈਗੀ, ਮੈਂ ਨਾ ਪਲੱਸ 2 ਦੇ ਪੇਪਰ ਚੱਲੀ ਜਾਂਦੇ ਸੀ ਮੇਰੇ, ਮੇਰਾ ਲਾਸਟ ਪੇਪਰ ਸੀਗਾ ਅਤੇ ਮੈਂ ਜਾਣਾ ਸੀ ਖੇਡਣ ਝੁੰਝੁਨੂ ਰਾਜਸਥਾਨ 'ਚ ਜੀ।
ਓਕੇ। ਰਾਜਸਥਾਨ 'ਚ।
ਹਾਂਜੀ। ਅਤੇ ਮੈਂ ਟ੍ਰੇਨ ਚੜ੍ਹਿਆ ਜੀ, ਵਰਦੀ ਇੱਧਰ ਮਤਲਬ ਇੱਦਾਂ ਹੀ ਚੱਲ ਗਿਆ ਜਿੱਦਾਂ ਮੈਂ ਸਕੂਲੋਂ ਆਇਆ।
ਸਕੂਲੋਂ ਆਏ ਉੱਦਾਂ ਹੀ?
ਹਾਂ, ਮੇਰਾ ਮਤਲਬ ਪੇਪਰ 3 ਕੁ ਵਜੇ ਖਤਮ ਸੀ 4 ਵਜੇ ਟ੍ਰੇਨ ਸੀ।
ਵੈਰੀ ਗੁੱਡ। ਅੱਛਾ, ਯਾਨੀ ਕਿ ਪੇਪਰ ਕਰਕੇ ਨਾਲ ਦੀ ਨਾਲ ਟ੍ਰੇਨ ਫੜੀ ਤੇ ਚੱਲ ਗਏ।
ਹਾਂ, ਮੈਂ ਇੱਦਾਂ ਹੀ ਸੀ, ਮੇਰੇ ਉਦੋਂ ਜੇਬ 'ਚ 15 ਰੁਪਈਏ ਸੀ।
ਓਹੋ।
ਐਂਈ ਚੜ੍ਹ ਗਿਆ ਜੀ ਮੈਂ ਟ੍ਰੇਨ, ਇੱਥੇ ਬਠਿੰਡੇ ਤੱਕ ਗਿਆ, ਉੱਥੋਂ ਚਲੋ ਮੇਰੇ ATM 'ਚ ਸੀ ਜੀ 1000 ਕੁ ਰੁਪਈਆ, ਮੈਂ ਕਢਾਇਆ ਅਤੇ ਉਦੋਂ ਬਾਅਦ ਮੈਨੂੰ ਜਾਣਾ ਸੀ ਜੀ ਉੱਧਰ ਝੁੰਝੁਨੂ ਜਾਣਾ ਸੀ, ਬਠਿੰਡੇ ਤੋਂ ਹਨੂੰਮਾਨਗੜ੍ਹ ਜਾਣਾ ਸੀ ਅਤੇ ਇਹ ਤੋਂ ਬਾਅਦ ਹਨੂੰਮਾਨਗੜ੍ਹ ਤੋਂ ਆਉਣਾ ਸੀ ਜੀ ਅੱਗੇ।
ਅੱਛਾ। ਹਨੂੰਮਾਨਗੜ੍ਹ, ਹਾਂ। ਓਕੇ।
ਉਹ ਚੂਰੂ ਸੀ, ਫਿਰ ਇਹ ਤੋਂ ਬਾਅਦ ਉਹ ਬੱਸ 'ਤੇ ਜਾਣਾ ਸੀ। ਪਹਿਲਾਂ ਮੈਂ ਫਿਰ ਸਾਰੀ ਰਾਤ ਉੱਥੇ ਜੀ ਹਨੂੰਮਾਨਗੜ੍ਹ ਗਾ ਤੀ ਜੀ।
ਅੱਛਾ। ਸਟੇਸ਼ਨ 'ਤੇ?
ਹਾਂਜੀ, ਸਾਰੀ ਰਾਤ ਲੱਗ ਗਈ ਵੀ ਨਾ ਕੋਈ ਬੱਸ ਨਾ ਕੋਈ। ਇੱਕ ਮੇਰੇ ਨਾਲ ਹੋਰ ਮਿਲ ਗਿਆ ਸੀ, ਮੇਰੇ ਉਦੋਂ ਪੱਗ ਬੰਨੀ ਵੀ ਸੀ, ਮੈਂ ਇੱਦੀ ਮੁੰਡੇ ਨੇ ਬੰਨੀ ਸੀ, ਮੈਂ ਇੱਦੀ ਚੜ੍ਹ ਗਿਆ ਜੀ।
ਅੱਛਾ। ਅੱਛਾ ਅੱਛਾ।
ਉਹਨੇ ਦੇਖ ਲਿਆ ਵੀ ਪੰਜਾਬੀ ਮੁੰਡਾ ਗਾ।
ਵੀ ਹਾਂ, ਵੀ ਸਟੂਡੈਂਟ ਵੀ ਲੱਗਦਾ ਵਰਦੀ ਪਾਈ ਫਿਰਦਾ।
ਹਾਂ ਹਾਂ, ਅਤੇ ਵੀ ਪੰਜਾਬੀ ਮੁੰਡਾ ਲੱਗਦਾ।
ਹੂੰ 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 ਹੂੰ
ਉਹ ਮੈਨੂੰ ਮਿਲ ਗਿਆ ਵੀ ਪੁੱਛਣ ਲੱਗ ਗਿਆ ਵੀ ਇੱਦਾਂ ਕਿੱਥੇ ਜਾਣਾ ਕਿ ਮੈਂ ਕਿਹਾ ਮੈਂ ਖੇਡਣ ਜਾਣਾ ਗਾ, ਵੀ ਉੱਥੇ ਗੇਮਾਂ ਨੇ। ਉਹਨੇ ਵੀ ਉੱਥੇ ਜਾਣਾ ਸੀ।
ਹੂੰ ਹੂੰ।
ਅਤੇ ਇੱਧਰ ਕਦੇ ਇੱਧਰ ਕਦੇ ਇੱਧਰ, ਸਾਡੀ ਮੱਛਰਾਂ 'ਚ ਸਾਰੀ ਰਾਤ ਲੰਘ ਗਈ, ਕਦੇ ਇੱਧਰ ਬੱਸ ਦਾ ਪਤਾ ਕਰ ਇੱਥੇ, ਅਤੇ ਫਿਰ ਸਾਨੂੰ ਟ੍ਰੇਨ ਮਿਲ ਗਈ ਸੀ ਜੀ। ਫਿਰ ਉਹ ਸਾਨੂੰ ਰਾਤ ਨੂੰ ਮਿਲੀ, ਸਾਨੂੰ ਉਹਨੇ ਸਵੇਰੇ ਉਤਾਰਿਆ ਜੀ ਜਮਾਂ ਸੁਬਾਹ।
ਅੱਛਾ। ਅੱਛਾ, ਯਾਨੀ ਕਿ ਤੁਸੀਂ ਮੌਕੇ 'ਤੇ ਹੀ ਪਹੁੰਚੇ ਹੋ।
ਹਾਂਜੀ, ਅਤੇ ਸਵੇਰੇ ਮੈਂ ਪਹੁੰਚ ਗਿਆ ਉੱਥੇ, ਫਿਰ ਪਤਾ ਕੀਤਾ, ਫਿਰ ਅੱਗੇ ਜਾ ਕੇ 30-40 ਕਿਲੋਮੀਟਰ ਦਾ ਹੋਰ ਸਫ਼ਰ ਸੀ ਜੀ।
ਉਹ ਬੱਸ ਦਾ ਸਫ਼ਰ ਹੋਣਾ।
ਹਾਂਜੀ, ਫਿਰ ਬੱਸ ਦਾ ਇੱਕ ਅੱਗੇ ਜਾ ਕੇ ਹੋਰ ਹੋ ਗਏ, ਮੇਰੇ ਨਾਲ ਮੁੰਡਾ ਸੀ ਜੀ। ਉਹ ਇੱਥੋਂ ਤਾਂ ਮੈਂ ਇਕੱਲਾ ਗਿਆ, ਫਾਜ਼ਿਲਕਾ ਦਾ ਮੁੰਡਾ ਸੀ, ਉਹ ਪਹੁੰਚ ਗਿਆ ਉੱਥੇ।
ਅੱਛਾ। ਹੂੰ।
ਕਹਿੰਦੇ ਡੀਪੂ ਜੀ ਰਾਜਸਥਾਨ 'ਚ, ਅਤੇ ਉੱਥੇ ਹੈਗੇ ਸੀ ਜੀ ਦੋ ਰਾਜਸਥਾਨ ਦੇ, ਉਹ ਹੋਰ ਪਾਸੇ ਸੀ, ਮੈਂ ਹੋਰ ਪਾਸੇ ਸੀ।
ਅੱਛਾ। ਓਕੇ।
ਉਹ ਮੈਨੂੰ ਕਹਿੰਦੇ ਘੁੰਮ ਕੇ ਆ ਜਾ।
ਅੱਛਾ।
ਅਸੀਂ ਆਲੇ ਦੁਆਲੇ, ਉਹ ਅਲੱਗ ਬੱਸ ਸਟੈਂਡ 'ਤੇ ਜੀ, ਮੈਂ ਅਲੱਗ ਬੱਸ ਸਟੈਂਡ ਜੀ, ਬਸ ਆਲੇ ਦੁਆਲੇ ਘੁੰਮੀ ਗਏ।
ਅੱਛਾ। ਓਕੇ। ਉੱਥੇ ਹੀ ਘੁੰਮੀ ਗਏ, ਇੱਕ ਦੂਜੇ ਨੂੰ ਹੀ ਲੱਭੀ ਗਏ ਵੀ ਕਿੱਧਰ ਜਾਣਾ।
ਹਾਂਜੀ, ਨਾ ਹੁਣ, ਹਾਂਜੀ, ਨਾ ਉਹਨੂੰ ਪਤਾ ਸੀ ਵੀ ਕਿੱਧਰ ਜਾਣਾ ਜੀ, ਨਾ ਮੈਨੂੰ ਪਤਾ ਜੀ। ਫਿਰ ਉੱਥੇ ਕਿਸੇ ਨਾਲ ਗੱਲਬਾਤ ਕੀਤੀ ਵੀ ਐਂ ਕਰਕੇ, ਉਹਨੇ ਗਾਹਾਂ ਕਿਸੇ ਨਾਲ ਗੱਲ ਕਰਾਤੀ।
ਅੱਛਾ ਅੱਛਾ। ਓਕੇ।
ਇਹ ਤਾਂ ਕਹਿੰਦੇ ਵੀ ਅਲੱਗ ਅਲੱਗ ਥਾਂ 'ਤੇ ਫਿਰਦੇ ਆ, ਕੋਈ ਕਿਤੇ ਫਿਰਦਾ, ਕੋਈ ਕਿਤੇ ਫਿਰਦਾ।
ਹੂੰ। ਅੱਛਾ।
ਅਤੇ ਫਿਰ ਅਸੀਂ ਉੱਥੇ ਪਹੁੰਚ ਗਏ, ਫਿਰ ਗੱਲ ਕੀਤੀ, ਉਹ ਕਹਿੰਦਾ ਤੂੰ ਵੀ ਉੱਥੇ ਆ ਜਾ ਜਿੱਥੇ ਖੇਡਾਂ ਹੋਣੀਆਂ, ਅਤੇ ਮੈਂ ਵੀ ਉੱਥੇ ਆ ਜਾ ਕਿੱਥੇ ਖੇਡਾਂ ਹੋਣੀਆਂ।
ਓਕੇ। ਹੂੰ ਹੂੰ।
ਮੈਂ ਕਦੇ ਖੇਡੀ ਤਾਂ ਹੈ ਨਹੀਂ ਸੀ। ਉਹ ਕਹਿੰਦੇ ਵੀ ਬਸ ਇੱਦਾਂ ਲੱਤ ਅਤੇ ਹੱਥਾਂ ਨਾਲ ਹੀ ਫਾਈਟ ਕਰਨੀ ਆ।
ਆਪਾਂ ਜਿਹਨੂੰ ਕਹਿ ਦਿੰਦੇ ਆ ਆਹ ਲੈਗ ਬਾਕਸਿੰਗ।
ਹਾਂਜੀ, ਮਤਲਬ ਇਹਦੇ ਨਾਲ ਮਿਲਾਪ ਖਾਂਦੀ ਗੇਮ ਹੀ ਹੈ ਜੀ।
ਅੱਛਾ ਅੱਛਾ ਅੱਛਾ।
ਅਤੇ ਨਾ ਮੈਂ ਪਹਿਲੀ ਵਾਰ ਗਿਆ ਸੀ ਜੀ, ਅਤੇ ਉਹਦੀ ਵਰਦੀ ਹੁੰਦੀ ਆ।
ਕਿੱਕ ਬਾਕਸਿੰਗ, ਸੌਰੀ, ਕਿੱਕ ਬਾਕਸਿੰਗ ਕਹਿੰਦੇ ਇੱਕ ਤਾਂ।
ਹਾਂਜੀ। ਹਾਂਜੀ, ਉਹਦੇ ਮਤਲਬ ਐ ਲੱਤਾਂ ਬਾਹਾਂ ਨਾਲ ਮਾਰ ਕੇ ਉਹ ਕਰਨੇ ਸੀ।
ਹਾਂ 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 ਹਾਂ।
ਇਹਦੇ ਬਾਅਦ 'ਚੋਂ ਇਕੱਲੀਆਂ ਲੱਤਾਂ ਮਾਰਨੀ ਸੀ, ਬਾਹਾਂ ਨਹੀਂ ਸੀ ਮਾਰਨੀਆਂ ਜੀ।
ਠੀਕ। ਅੱਛਾ।
ਅਤੇ ਉੱਥੇ ਫਿਰ ਗਏ ਅਸੀਂ, ਚਲੋ ਉਹ ਵੀ ਮੁੰਡਾ ਨਵਾਂ ਸੀ, ਪਰ ਖੇਡਿਆ ਹੀ ਇਹ ਗੇਮ। ਅਤੇ ਮੈਂ ਵੀ ਜਿਹੜਾ ਇੱਕ ਮੁੰਡਾ ਸਾਡੇ ਨਾਲ ਹੋਰ ਸੀ, ਜਿਹੜਾ ਸਾਨੂੰ ਸਰ ਲੈ ਕੇ ਗਿਆ ਸੀ, ਉਹਦੀ ਗੇਮ ਹੀ ਸੀ ਪ੍ਰੋਫੈਸ਼ਨਲ।
ਹੂੰ ਹੂੰ। ਓਕੇ।
ਅਤੇ ਅਸੀਂ ਉੱਥੇ ਗਏ, ਅਸੀਂ ਤਿੰਨ ਜਾਣੇ ਜੀ, ਤਿੰਨਾਂ ਕੋਲ ਇੱਕ ਵਰਦੀ ਜੀ।
ਅੱਛਾ, ਜਿਹੜੀ ਗੇਮ ਵਾਲੀ ਤੁਹਾਡੀ ਵਰਦੀ ਸੀ ਉੱਥੇ ਪਾਉਣ ਵਾਲੀ, ਉਹ ਇੱਕੋ ਹੀ ਸੀ।
ਹਾਂਜੀ ਹੁਣ, ਹਾਂਜੀ, ਇੱਕੋ ਸੀ। ਹੁਣ ਮੈਂ,
ਖਿਡਾਰੀ ਤਿੰਨ ਪਹੁੰਚ ਗਏ।
ਹਾਂਜੀ, ਹੁਣ ਜਿਹੜਾ ਮੈਂ ਸੀ, ਮੈਂ ਵੀ ਪਹਿਲੀ ਵਾਰ ਗਿਆ ਸੀ, ਮੈਨੂੰ ਨਹੀਂ ਪਤਾ ਵੀ ਕਿਵੇਂ ਵਰਦੀ ਕਿਵੇਂ।
ਹੂੰ ਹੂੰ। ਹਾਂ।
ਜਿਹੜਾ ਮੇਰੇ ਨਾਲ ਦਾ ਸੀ, ਉਹ ਵੀ ਪਹਿਲੀ ਵਾਰੀ ਗਿਆ ਸੀ, ਉਹਨੇ ਵੀ ਉਹੀ ਵਰਦੀ ਪਾਉਣੀ ਸੀ।
ਅੱਛਾ।
ਅਤੇ ਫਿਰ ਅਸੀਂ ਉੱਥੇ ਜਿਹੜਾ ਗਿਆ, ਜਿਹਦੀ ਪ੍ਰੋਫੈਸ਼ਨਲ ਗੇਮ ਸੀ, ਉਹਦੇ ਕੋਲ ਤਾਂ ਹੈਗੀ ਸੀ ਜੀ। ਉਹ ਕਹਿੰਦੇ ਵੀ ਚਲੋ ਜਿਹਦੀ ਸਾਡੀ ਕੈਟਾਗਰੀ ਵੀ ਇੱਕ ਹੀ ਸੀ ਤਿੰਨਾਂ ਦੀ, ਉਹਦੀ ਵੀ ਬਾਂਹ ਸੀ, ਮੇਰੀ ਵੀ, ਜਿਹਦੀ ਦੀ ਵਰਦੀ ਸੀ ਉਹਦੀ ਵੀ ਬਾਂਹ ਸੀ।
ਠੀਕ। ਅੱਛਾ। ਉਹਦੀ ਬਾਂਹ, ਅੱਛਾ।
ਸਾਡੀ ਸਾਰਿਆਂ ਦੀ K46 ਬਣੀ ਸੀ।
ਜਾਣੀ ਕਿ ਸੇਮ ਡਿਸੇਬਿਲਿਟੀ ਕਹਿ ਸਕਦੇ ਆਪਾਂ, ਹਨਾ।
ਹਾਂਜੀ, ਅਤੇ ਉਹਨਾਂ ਸਾਰਿਆਂ ਸੇਮ ਹੀ ਸੀ। ਪਹਿਲਾਂ ਚਲੋ ਉਹਨੇ ਮੈਚ ਖੇਡ ਲਿਆ, ਮੇਰਾ ਮੈਚ ਆ ਗਿਆ ਜੀ।
ਹੂੰ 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 ਹੂੰ।
ਅਤੇ ਮੈਂ ਪਹਿਲਾ ਮੈਚ ਮੈਂ ਚਲੋ ਮਤਲਬ ਫਿੱਟ ਸੀ, ਮੈਂ ਜਿੱਤ ਗਿਆ ਜੀ ਪਹਿਲਾ ਮੈਚ।
ਓਕੇ।
ਅਤੇ ਫਿਰ ਦੂਜੇ ਨੇ ਖੇਡੀ, ਚਲੋ ਇੱਕ ਸਾਰਿਆਂ ਨੇ ਇੱਕ ਇੱਕ ਮੈਚ ਖੇਡ ਲਿਆ। ਫਿਰ ਦੁਬਾਰੇ ਮੇਰਾ ਮੈਚ ਬੋਲਤਾ ਜੀ, ਅਤੇ ਮੈਂ ਖੇਡ ਲਿਆ, ਉੱਧਰ ਉਹ ਵੀ ਖੇਡ ਲਿਆ।
ਹੂੰ ਹੂੰ। ਓਕੇ। ਹੂੰ
ਤੇ ਮੈਂ ਕਿਹਾ ਚੱਲ ਹੁਣ ਡਿਸੀਜਨ ਦੇ ਦੇਣਗੇ, ਸਾਡੇ ਪੁਆਇੰਟ ਸੀ ਬਰਾਬਰ।
ਅੱਛਾ।
ਤੇ ਮੈਂ ਉਹ ਮੁੰਡਾ ਕਹਿੰਦਾ ਮੇਰਾ ਅਗਲਾ ਮੈਚ ਹੈ, ਕਹਿੰਦਾ ਵਰਦੀ ਲਾ ਦੇ। ਮੈਂ ਉੱਧਰੋਂ ਵਰਦੀ ਲਾਈ ਜਾਵਾਂ ਜੀ, ਉੱਧਰੋਂ ਮੈਨੂੰ ਸੱਦੀ ਜਾਣ ਪ੍ਰਦੀਪ ਸਿੰਘ, ਪ੍ਰਦੀਪ ਸਿੰਘ ਪੰਜਾਬ।
ਪ੍ਰਦੀਪ ਸਿੰਘ ਜੀ ਪਹੁੰਚੋ।
ਹਾਂਜੀ, ਵੀ ਮੈਚ ਬਰਾਬਰ ਆ ਜੀ, ਦੁਬਾਰੇ।
ਹਾਂ ਹਾਂ, ਵੀ ਡਰਾ ਵੀ ਆਪਾਂ ਉਹਨੂੰ ਉਹ ਕਹਿ ਸਕਦੇ ਹਾਂ ਵੀ ਕੀ ਕਹਿੰਦੇ ਹੁੰਦੇ ਨੇ ਉਹਨੂੰ, ਡਰਾ ਹੋ ਗਿਆ ਮੈਚ।
ਹਾਂ, ਮੈਚ ਵੀ ਡਰਾ ਹੋ ਗਿਆ ਵੀ ਦੋ ਉਹ ਤੇ ਸਮਾਂ ਦਿੰਦੇ ਤੇ ਵੀ ਸਮਾਂ ਹੋਰ ਲੈ ਲਓ।
ਹਾਂ।
ਹੁਣ ਮੈਂ ਤਾਂ ਜੀ ਅੱਧਾ ਬਾਹਰ ਕੱਪੜਿਆਂ ਤੋਂ ਅੱਧਾ ਅੰਦਰ, ਫਿਰ ਮੈਂ ਹਾਰਦੇ ਨੂੰ ਕਹਤਾ ਵੀ ਇਹਨੂੰ ਜੇਤੂ ਦੇ ਦੂ, ਵੀ ਅਗਲਾ ਮੈਚ ਉਹ ਦੂਜੇ ਮੁੰਡੇ ਦਾ ਜੀ।
ਅੱਛਾ, ਯਾਨੀ ਕਿ ਤੁਸੀਂ ਇੱਕ ਤਰ੍ਹਾਂ ਦੀ ਕੁਰਬਾਨੀ ਦੇਤੀ ਵੀ ਇਹਨੂੰ ਜੇਤੂ ਕਰਾਰ ਦੇ ਦਿਓ।
ਹਾਂ ਹਾਂਜੀ, ਮੈਂ ਇਹਨੂੰ ਜੇਤੂ ਕਰਾਰ ਦੇ ਦਿਓ, ਹੁਣ ਮੈਂ ਦੁਬਾਰੇ ਕੱਪੜੇ ਪਾਉਂਗਾ ਜੀ, ਫਿਰ ਉਹ ਅੱਗੇ ਉਹ ਵੀ ਖੜਾ ਜੀ ਕੱਪੜੇ ਲੈਣ ਨੂੰ।
ਹਾਂ, ਇਹ ਵੀ ਗੱਲ ਸਹੀ ਆ।
ਤੇ ਸਾਡੇ ਉੱਥੇ ਖਾਣਾ ਤਾਂ ਬਸ ਐਸਾ ਵੈਸੀ ਸੀ ਜੀ।
ਠੀਕ ਹੈ।
ਤੇ ਇੱਕ ਮਤਲਬ ਇੱਕ ਰਾਤ ਲਾਈ ਅਸੀਂ, ਰਾਤ ਵੀ ਸਾਡੀ ਔਖੀ ਲੰਘੀ ਉੱਥੇ ਮੱਛਰ। ਤੇ ਦੂਜੇ ਦਿਨ ਸਾਨੂੰ ਸ਼ਾਮ ਨੂੰ ਤੋਰਤਾ ਜੀ, ਮਤਲਬ 3-4 ਵਜੇ। ਉਹ ਕਹਿੰਦੇ ਚੱਲ ਜਾਓ, ਤੇ ਅਸੀਂ ਉੱਥੋਂ ਬੱਸ ਫੜੀ, ਮੈਂ ਆਇਆ ਜੀ ਹਿਸਾਰ। ਹਿਸਾਰ ਮੈਂ ਪਹੁੰਚ ਗਿਆ ਤੇ ਇਹ ਤੋਂ ਬਾਅਦ ਉੱਥੇ ਮੇਰੀ ਰਾਤ ਮੁਸ਼ਕਲ ਉੱਥੋਂ ਮੈਨੂੰ ਮਿਲ ਗਈ ਗੱਡੀ ਸਰਸੇ ਦੀ। ਮੈਂ ਸਰਸੇ ਤੱਕ ਆਇਆ।
ਠੀਕ ਹੈ। ਹੂੰ ਹੂੰ।
ਸਰਸੇ ਤੋਂ ਹੁਣ ਵੱਜ ਗਏ ਜੀ 9, 10, 11, ਉਦੋਂ ਕੋਈ ਟ੍ਰੇਨ ਨਹੀਂ ਸੀ ਜੀ।
ਠੀਕ ਹੈ।
ਤੇ ਫਿਰ ਉਹ ਰਾਤ ਤਾਂ ਮੈਨੂੰ ਨਹੀਂ ਪਤਾ ਜੀ, ਮੱਛਰਾਂ ਨੇ ਖਾ ਲਿਆ ਵੀ।
ਅੱਛਾ, ਇੱਕ ਮੈਨੂੰ ਹੋਰ ਦੱਸੋ ਵੀ ਤੁਸੀਂ ਦੇਖੋ ਇੰਨੇ ਮੁਸ਼ੱਕਤ ਕੀਤੀ, ਸਕੂਲੋਂ ਆਉਣ ਸਾਰ ਤੁਸੀਂ ਟ੍ਰੇਨ ਫੜੀ, ਬੱਸ ਫੜੀ, ਘੁੰਮਦੇ ਘੁਮਾਉਂਦੇ ਯਾਨੀ ਕਿ ਇੱਕ ਆਪਦੇ ਮੰਜ਼ਿਲ 'ਤੇ ਪਹੁੰਚੇ, ਉੱਥੇ ਜਾ ਕੇ ਤੁਸੀਂ ਮੁਕਾਬਲਾ ਵੀ ਲੜੇ, ਠੀਕ ਆ, ਉਦੋਂ ਬਾਅਦ ਉੱਥੇ ਤੁਸੀਂ ਰਹੇ ਵੀ, ਉਸ ਤੋਂ ਬਾਅਦ ਵਾਪਸ ਆਏ।
ਹਾਂਜੀ। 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 ਹਾਂਜੀ।
ਕੀ ਇਸ ਦੇ ਵਿੱਚ ਕਿਸੇ ਆਪਾਂ ਕਹਿ ਦਿੰਦੇ ਹਾਂ ਸਰਕਾਰੀ ਸੰਸਥਾ ਜਾਂ ਕਿਸੇ ਕੋਚ ਨੇ ਜਾਂ ਕਿਸੇ ਵੀ ਪਰਸਨ ਨੇ ਜਾਂ ਸਰਕਾਰ ਨੇ ਤੁਹਾਡੀ ਕੋਈ ਮਦਦ ਕੀਤੀ?
ਹਾਂਜੀ। ਨਹੀਂ, ਉਦੋਂ ਕੋਈ ਮਦਦ ਨਹੀਂ ਕੀਤੀ।
ਕੋਈ ਮਦਦ ਨਹੀਂ, ਆਪਦੇ ਕੋਲੋਂ ਤੁਸੀਂ ਯਾਨੀ ਕਿ ਗਏ।
ਹਾਲੇ ਹੁਣ ਜਦੋਂ ਦਾ ਮੈਂ ਖੇਡੀ ਜਾਂਦਾ ਜੀ, ਹੁਣ ਤੱਕ ਮੇਰੀ ਕਿਸੇ ਨੇ ਨਹੀਂ ਮਦਦ ਕੀਤੀ।
ਅੱਛਾ, ਜਿਵੇਂ ਹੁਣ ਮੈਂ ਗੱਲ ਕਰਦੇ ਹਾਂ ਵੀ ਤੁਸੀਂ ਨੈਸ਼ਨਲ ਲੈਵਲ ਦੇ ਖਿਡਾਰੀ ਹੋ, ਠੀਕ ਹੈ, ਵੀ ਨੈਸ਼ਨਲ ਲੈਵਲ 'ਚ ਜਾ ਕੇ ਵੀ ਤੁਹਾਡੀ ਯਾਨੀ ਕਿ ਸਰਕਾਰ ਵੱਲੋਂ ਕੋਈ
ਹਾਂਜੀ, ਮੈਂ ਜਿੰਨਾ ਹੈਗਾ ਆਪਦੇ ਦਮ 'ਤੇ। ਹਾਂਜੀ। ਨਹੀਂ, ਹਜੇ ਸਰਕਾਰ ਵੱਲੋਂ ਕੁਛ ਨਹੀਂ। ਆਹ ਖੇਡਾਂ ਵਤਨ ਪੰਜਾਬ ਦੀਆਂ ਖੇਡੀਆਂ, ਹਜੇ ਸਾਨੂੰ ਕਿਤੇ ਬਰਨਾਲੇ ਵੀ ਨਹੀਂ ਬੁਲਾਇਆ ਵੀ ਤੁਸੀਂ ਜਿੱਤ ਕੇ ਆਏ ਹੋ ਜਾਂ।
ਹੂੰ ਹੂੰ ਕਦੇ ਆਪ ਸਨਮਾਨਿਤ ਨਹੀਂ ਕੀਤਾ, ਜਿਵੇਂ ਸਟੇਟ ਪੱਧਰ 'ਤੇ ਆਪਾਂ ਕਰ ਦਿੰਦੇ ਹਾਂ,
ਹਾਂਜੀ, ਨਹੀਂ ਪਿੰਡ ਵੱਲੋਂ ਕੀਤਾ ਜੀ, ਪਿੰਡ ਵੱਲੋਂ।
ਪਿੰਡ ਵੱਲੋਂ ਕੀਤਾ ਗਿਆ?
ਹਾਂਜੀ, ਮਤਲਬ ਜੇ ਕਿਤੇ ਕੋਈ ਪ੍ਰੋਗਰਾਮ।
ਜਿਵੇਂ ਆਹ 26 ਜਨਵਰੀ ਲੰਘੀ ਸੀ, ਵੀ ਨਹੀਂ ਆਪਾਂ ਕਹਿ ਦਿੰਦੇ ਹਾਂ ਵੀ ਮੁੰਡੇ ਇਹ ਗੇਮਾਂ 'ਚ ਵਧੀਆ ਨੇ, ਵੀ ਇਹਨਾਂ ਨੂੰ ਸਨਮਾਨਿਤ ਕਰੀਏ।
ਹਾਂਜੀ। ਹਾਂਜੀ। ਇਸ ਵਾਰੀ ਨਹੀਂ, ਪਿਛਲੇ ਸਾਲ ਕੀਤਾ ਸੀ ਮੈਨੂੰ।
ਅੱਛਾ,
ਉਦੋਂ ਮੈਂ ਕਬੱਡੀ ਖੇਡ ਕੇ ਆਇਆ ਸੀ ਅਸੀਂ ਇੱਥੇ ਗੁੜਗਾਉਂ। ਹਾਂ, ਉਹ ਹਜੇ ਕਬੱਡੀ ਸਾਡੀ ਪੈਰਾਂ ਦੀ ਪਹਿਲਾਂ ਨਹੀਂ ਜੀ, ਹਜੇ ਸ਼ੁਰੂ ਹੋਈ ਹੈ ਜੀ ਗੇਮ।
ਨੈਸ਼ਨਲ ਲੈਵਲ। ਹਾਂ, ਨਵੀਂ ਆ ਦੁਬਾਰੇ ਜਾਣੀ ਕਿ ਆਪਾਂ ਐਡੀਸ਼ਨ ਨਵਾਂ ਸ਼ੁਰੂ ਹੋਇਆ। ਹੂੰ
ਹਾਂਜੀ, ਹੁਣ ਉਹਨਾਂ ਨੇ ਮਤਲਬ ਪੈਰਾ ਕਬੱਡੀ ਕਦੇ ਹੈ ਹੀ ਨਹੀਂ ਸੀ ਜੀ, ਗੇਮ ਹੀ ਨਹੀਂ ਸੀ।
ਹੂੰ।
ਉਹ ਹਜੇ ਸ਼ੁਰੂ ਸ਼ੁਰੂ ਕੀਤੀ ਆ, ਮਤਲਬ ਉਹ ਦੇਖਦੇ ਆ ਵੀ ਕਿੰਨੇ ਕੁ ਪਲੇਅਰ ਨੇ ਆਲ ਸਟੇਟਾਂ ਦੇ। ਉਦੋਂ 10 ਸਟੇਟਾਂ ਆਈਆਂ ਸੀ ਜੀ, ਉਦੋਂ ਵੀ ਸਾਡਾ ਥਰਡ ਮੈਡਲ ਸੀ ਜੀ।
ਜਾਣੀ ਕਿ ਤੁਸੀਂ ਤੀਜੇ ਨੰਬਰ 'ਤੇ ਰਹੇ ਪਹਿਲੀ ਵਾਰ ਜਾ ਕੇ ਵੀ।
ਹਾਂਜੀ ਹਾਂਜੀ। ਹਾਂਜੀ, ਉਹ ਤੇ ਉਹ ਵੀ ਮੇਰੇ ਯਾਦ ਆ ਜੀ, ਉਹ 'ਤੇ ਵੀ ਬਹੁਤ ਹਾਸੀ ਹੋਈ।
ਅੱਛਾ।
ਹਾਂਜੀ, ਉਹ ਤੁਹਾਨੂੰ ਮੈਂ ਦੱਸਦਾ ਗੱਲ।
ਹੂੰ।
ਮਤਲਬ ਕਿਸੇ ਹੁਸ਼ਿਆਰਪੁਰ ਦਾ ਮੁੰਡਾ ਸੌਰਵ, ਉਹਨੇ ਗਰੁੱਪ 'ਚ ਪਾਤਾ ਵੀ ਪੈਰਾ ਕਬੱਡੀ। ਕਬੱਡੀ ਦਾ ਮੈਂ ਸ਼ੁਰੂ ਤੋਂ ਹੀ ਛੋਟਾ ਹੁੰਦਾ ਸ਼ੌਕੀਨ ਸੀ। ਉਦੋਂ ਮੈਂ ਸਰਕਲ ਸਟਾਈਲ ਵੀ ਖੇਡਦਾ ਹੁੰਦਾ ਸੀ, 30-35 ਕਿੱਲੋ ਮਤਲਬ।
ਠੀਕ ਹੈ, ਠੀਕ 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 ਠੀਕ।
ਅਤੇ ਗਰੁੱਪ 'ਚ ਉਹਨੇ ਮੈਸੇਜ ਪਾਤਾ, ਮੈਂ ਉਹਨੂੰ ਕਾਲ ਕੀਤਾ, ਉਹ ਕਹਿੰਦਾ ਵੀ ਟੀਮ ਤਿਆਰ ਕਰਨੀ ਪਊਗੀ ਸਾਨੂੰ।
ਠੀਕ ਹੈ।
ਅਤੇ ਜਿਹੜੇ ਜਿਹੜੇ ਮੇਰੇ ਨਾਲ ਹੁਣ ਅਥਲੈਟਿਕ ਦੇ ਸੀ, ਸਾਨੂੰ ਪਿਛਲੇ ਸਾਲ ਗਏ ਸੀ 23 'ਚ, ਉਦੋਂ ਪਹਿਲਾਂ ਜਿਹੜੇ ਮੇਰੇ ਨਾਲ ਰਿਲੇਟਰ ਸੀ ਹੈਂਡੀਕੈਪ, ਮੈਂ ਸਾਰਿਆਂ ਨੂੰ ਫੋਨ ਕੀਤਾ ਵੀ ਚੱਲ ਅਸੀਂ ਧੱਕੇ ਮੁੱਕੀ ਨਾਲ ਪਲੇਅਰ ਇਕੱਠੇ ਕਰਕੇ ਲੈ ਗਏ ਜੀ।
ਹੂੰ ਹੂੰ ਹੂੰ। <laughs> ਪੂਰੀ ਟੀਮ ਬਣਾ ਕੇ ਲੈ ਗਏ।
ਹਾਂ, ਪੂਰੀ ਟੀਮ ਬਣਾ ਕੇ ਲੈ ਗਏ।
ਅੱਛਾ।
ਹੁਣ ਦੇਖੋ ਜੀ, ਨਾ ਕਿਸੇ ਨੇ ਕੋਈ ਪ੍ਰੈਕਟਿਸ ਕੀਤੀ, ਨਾ ਕਿਸੇ ਦੀ ਕੋਈ ਸ਼ਕਲ ਦੇਖੀ, ਬਸ ਸਿੱਧਾ ਜਾ ਕੇ ਗਰਾਊਂਡ 'ਚ ਖੜ੍ਹ ਗਏ।
<laughs> ਅੱਛਾ, ਇੱਕ ਦੂਜੇ ਨੂੰ ਵੀ ਨਹੀਂ ਪਛਾਣਦੇ ਹੋਣੇ ਵੀ ਯਾਰ ਆਹ ਸਾਡੇ ਨਾਲ ਦਾ, ਸਾਡੇ ਨਾਲ ਦਾ।
ਨਾ ਨਾ, ਉਹ ਤਾਂ ਬਸ ਉੱਥੇ ਫੋਨ ਕੀਤਾ, ਹਾਂ, ਉਦੋਂ ਪਤਾ ਲੱਗਿਆ ਵੀ ਆਹ ਪੰਜਾਬ ਦੀ ਟੀਮ।
ਹੂੰ। ਅੱਛਾ, ਵੀ ਆਹ ਬੰਦਾ ਆਪਣੇ ਨਾਲ, ਆਪਣੀ ਟੀਮ ਦਾ ਬੰਦਾ।
ਹਾਂਜੀ, ਫਿਰ ਸਾਨੂੰ ਇਕੱਠੇ ਹੋ ਕੇ ਪਤਾ ਲੱਗ ਗਿਆ ਵੀ ਆਹ ਪੰਜਾਬ ਦੇ ਨੇ, ਆਹ ਨਾਲ ਖੇਡਣਗੇ।
ਅੱਛਾ। ਹੂੰ। ਅੱਛਾ।
ਅਤੇ ਹੁਣ ਨਾ ਕਿਸੇ ਨੂੰ ਕਬੱਡੀ ਖੇਡਣੀ ਆਵੇ, ਮੈਨੂੰ ਮਾੜੀ ਜਿਹੀ ਤਕਨੀਕ ਸੀ, ਹੋਰ ਮੁੰਡੇ ਦੋ ਤਿੰਨ, ਅਸੀਂ ਚਾਰ ਚਾਰ ਕੁ ਜਾਣੇ ਖੇਡਣ ਵਾਲੇ ਸੀ ਜਦੋਂ।
ਮ- ਮੈਨੂੰ ਲੱਗਦਾ ਜਿੱਥੇ ਤੱਕ ਮੈਨੂੰ ਪਤਾ ਤੁਸੀਂ ਕੋਚ ਵੀ ਆ, ਆਪਣਾ ਕੈਪਟਨ ਵੀ ਰਹੇ ਹੋ, ਹਨਾ?
ਹਾਂ, ਮੈਂ ਕਿਉਂ ਮੈਂ ਸਾਰਿਆਂ ਤੋਂ ਵੱਧ ਨੌਲੇਜ ਕਬੱਡੀ ਦੀ ਮੈਨੂੰ ਸੀ। ਮੈਂ ਜਦੋਂ ਕਾਲਜ 'ਚ ਪੜ੍ਹਦਾ ਸੀ, ਇੰਟਰ ਕਾਲਜ ਵੀ ਕਬੱਡੀ ਦਾ ਖੇਡਿਆ ਸੀ ਜਦੋਂ।
ਹੂੰ। Okay okay.
ਅਤੇ ਉਦੋਂ ਕਹਿੰਦੇ ਵੀ ਚੱਲ ਤੈਨੂੰ ਨੌਲੇਜ ਆ ਸਾਰਾ ਕੁਛ, ਵੀ ਤੈਨੂੰ ਕੈਪਟਨ ਬਣਾ ਦਿੰਦੇ ਹਾਂ।
ਹੂੰ ਹੂੰ।
ਅਤੇ ਉਦੋਂ ਵੀ ਮੈਂ ਦੋ ਤਿੰਨ ਮੁੰਡੇ ਸੀ ਖਿੱਚ ਧੂਹ ਕੇ, ਮਤਲਬ ਸਾਡੇ 'ਤੇ ਸੀ ਟੀਮ ਸਾਰੀ। ਉਦੋਂ ਵੀ ਅਸੀਂ ਤੀਜੇ ਨੰਬਰ 'ਤੇ ਆਏ ਜੀ। ਉਦੋਂ ਅਸੀਂ ਚਾਰ ਪੰਜ ਟੀਮਾਂ ਨੂੰ ਹਰਾ ਕੇ ਸੈਮੀਫਾਈਨਲ 'ਚ ਪੁੱਜੇ। ਫਿਰ ਮਹਾਰਾਸ਼ਟਰ ਤੋਂ ਅਸੀਂ ਹਾਰ ਗਏ ਸੀ। ਫਿਰ ਤੀਜੀ ਪੁਜੀਸ਼ਨ ਲਈ ਸਾਡਾ ਮੈਚ ਹੋਇਆ ਯੂਪੀ ਨਾਲ, ਉਹ ਤੋਂ ਅਸੀਂ ਤੀਜੇ ਨੰਬਰ 'ਤੇ ਆ ਗਏ ਸੀ। ਇਸ ਵਾਰੀ ਵੀ ਨੌਰਥ ਜ਼ੋਨ ਖੇਡ ਕੇ ਆਏ। ਇਸ ਵਾਰੀ ਅਸੀਂ ਫਿਰ ਉਹਨੂੰ ਹਾਰ ਗਏ, ਇਸ ਵਾਰੀ ਅਸੀਂ ਹਰਿਆਣੇ ਨੂੰ ਹਾਰ ਗਏ ਜੀ ਸੈਮੀਫਾਈਨਲ।
ਓਕੇ।
ਫਿਰ ਸਾਡਾ ਥਰਡ ਪਲੇਸ ਚੰਡੀਗੜ੍ਹ ਨਾਲ ਹੋਇਆ, ਉਹ ਅਸੀਂ ਜਿੱਤ ਗਏ ਸੀ। ਅਤੇ ਹੁਣ ਉੱਥੇ ਯੂਪੀ ਨੋਇਡਾ ਟੂਰਨਾਮੈਂਟ ਹੋਣਾ ਜੀ, ਉੱਥੇ 16-17 ਸਟੇਟਾਂ ਆਉਣੀਆਂ ਜੀ ਹੁਣ।
ਨੈਸ਼ਨਲ ਗੇਮਸ ਹੋਣੇ ਆ।
ਹਾਂਜੀ, ਹੁਣ ਉੱਥੇ ਦੇਖੋ ਜੀ ਸਾਡਾ ਕੀ ਬਣਦਾ।
ਚਲੋ ਵਧੀਆ,
ਹੁਣ ਤਾਂ ਅਸੀਂ ਮਤਲਬ ਜਿਹੜੇ ਜਾਂਦੇ ਹਾਂ ਤਿਆਰੀ ਇੱਕ ਕੈਂਪ ਲਾ ਕੇ ਫਿਰ ਜਾਵਾਂਗੇ ਜੀ।
ਬਹੁਤ ਵਧੀਆ ਗੱਲ ਆ। ਤਾਂ ਪ੍ਰਦੀਪ ਸਿੰਘ ਜੀ, ਜਿਵੇਂ ਕਿ ਤੁਸੀਂ ਦੱਸਿਆ ਵੀ ਤੁਸੀਂ ਨੈਸ਼ਨਲ ਵੀ ਗੇਮ ਖੇਡੇ ਆਏ ਹਨਾ, ਤੇ ਵਧੀਆ ਪਲੇਸਿਸ ਵੀ ਲੈ ਲਏ ਆ ਤੁਸੀਂ ਹਨਾ, ਤੇ ਸਰਕਾਰ ਨੇ ਤੁਹਾਡੇ ਅਜੇ ਤੱਕ ਯਾਨੀ ਕਿ ਬਾਂਹ ਨਹੀਂ ਫੜੀ।
ਹਾਂਜੀ। ਨਾ ਜੀ, ਕਿਸੇ ਨੇ ਨਹੀਂ ਫੜੀ ਜੀ ਬਾਂਹ। ਕਿੰਨੇ ਮੈਡਲ ਜਿੱਤ ਲਿਆਂਦੇ ਜੀ, ਫੁੱਟਬਾਲ ਵੀ ਖੇਡ ਲਈ, ਕਬੱਡੀ ਵੀ ਖੇਡ ਲਈ, ਅਥਲੈਟਿਕ ਵੀ ਖੇਡ ਲਈ, ਅਤੇ ਹੁਣ ਮੈਂ ਅਥਲੈਟਿਕ ਛੱਡਤੀ ਜੀ। ਮੈਂ ਲਾਸਟ ਟੂਰਨਾਮੈਂਟ ਹੀ ਸਮਝੋ ਜਿਹੜਾ ਹੁਣ ਖੇਡਾਂ ਵਤਨ ਪੰਜਾਬ ਦੀਆਂ ਹੈ ਪੈਰਾ, ਅਤੇ ਇਹਦੇ ਖਾਤਰ ਤਿਆਰੀ ਕਰਨ ਦੀ ਬਹੁਤ ਲੋੜ ਹੈ ਜੀ।
ਅੱਛਾ, ਯਾਨੀ ਕਿ ਹੁਣ ਤੁਸੀਂ ਸੋਚ ਰਹੇ ਹੋ ਵੀ ਇੱਕ ਗੇਮ 'ਚ ਮੈਂ ਜ਼ਿਆਦਾ ਸਟਰਗਲ ਕਰ।
ਹਾਂ, ਮੈਂ ਹੁਣ ਬਸ ਕਬੱਡੀ ਹੀ ਕਰਨੀ ਹੈ ਜ਼ਿਆਦਾ, ਕਬੱਡੀ ਨੂੰ ਟਾਈਮ ਦੇਣਾ।
ਅੱਛਾ, ਯਾਨੀ ਕਿ ਕਬੱਡੀ ਨੂੰ ਤੁਸੀਂ ਅਹਿਮੀਅਤ ਦੇ ਰਹੇ ਹੋ ਇਸ ਟਾਈਮ।
ਹਾਂਜੀ, ਹੁਣ ਅਥਲੈਟਿਕ ਖਾਤਰ ਜੀ ਟਾਈਮ ਚਾਹੀਦਾ, ਡਾਇਟ ਚਾਹੀਦੀ ਆ,
ਹੂੰ। ਹਾਂ, ਡਾਈਟ ਵਾਸਤੇ ਪੈਸੇ ਚਾਹੀਦੇ ਆ ਬਾਈ ਜੀ।
ਪੈਸੇ ਚਾਹੀਦੇ ਆ, ਉਹ ਪੈਸੇ ਹਜੇ ਮੇਰੇ ਕੋਲ ਹੈ ਨਹੀਂ ਕੁਛ ਵੀ।
ਹਾਂ।
ਸਪੈਕਸ ਚਾਹੀਦੇ ਨੇ ਵਧੀਆ, ਮਤਲਬ ਫੁੱਲ ਹੋਵੇ।
ਹੂੰ।
ਹੁਣ ਮੇਰੇ ਕੋਲ ਇੱਕ ਵੀਡੀਓ ਪਈ, ਤੁਸੀਂ ਸਪੈਕਸ ਦੇਖੋਗੇ ਜਿਹੜੇ ਮੈਂ ਖੇਡਾਂ ਵਤਨ ਪੰਜਾਬ ਖੇਡ ਕੇ ਆਇਆ, ਜਮਾਂ ਟੁੱਟੇ ਹੋਏ, ਫੈਵੀਕਵਿਕ ਲਾ ਕੇ ਫਿਰ ਉਹਨਾਂ ਨਾਲ 100 ਮੀਟਰ ਦੌੜਿਆ, ਲੌਂਗ ਜੰਪ ਲਾਇਆ ਜੀ, ਥਰਡ ਪੋਜੀਸ਼ਨ ਲੈਤੀ।
ਅੱਛਾ।
ਮੈਂ ਬਿਨਾਂ ਮਤਲਬ ਫਿੱਟ ਸੀ, ਤਿਆਰੀ ਨਹੀਂ ਸੀ ਮੇਰੀ ਕੋਈ ਵੀ।
ਹੂੰ ਹੂੰ।
ਮੰਨ ਲਓ ਜੇ ਮੈਂ ਤਿਆਰੀ ਕਰਾਂ ਨੈਸ਼ਨਲ 'ਚੋਂ ਵੀ ਮੇਰਾ ਮੈਡਲ ਆ ਸਕਦਾ ਜੀ। ਉਦੋਂ ਅਸੀਂ ਜਦੋਂ ਮੈਂ ਨੈਸ਼ਨਲ ਖੇਡ ਕੇ ਆਇਆ, 45 ਜਾਣੇ ਸੀ ਜੀ, ਉਦੋਂ ਮੇਰੀ 6 ਕੁ ਮਹੀਨਿਆਂ ਦੀ ਪ੍ਰੈਕਟਿਸ ਸੀ।
ਹੂੰ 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 ਓਕੇ।
45 ਜਾਣਿਆਂ 'ਚੋਂ ਮੇਰਾ 14ਵਾਂ ਨੰਬਰ ਆਇਆ ਸੀ ਜੀ। ਅਤੇ ਮੈਂ ਸੋਚ ਕੇ ਉੱਥੋਂ ਆਇਆ ਸੀ ਵੀ ਅਗਲੀ ਵਾਰੀ ਪਹਿਲੇ ਅੱਠਾਂ 'ਚ ਆਊਂਗਾ ਅਤੇ ਅਗਲੇ ਸਾਲ ਇੱਦੂ ਤਿੰਨਾਂ 'ਚ ਆਊਂਗਾ ਜੀ।
ਅੱਛਾ,
ਵੀ ਮਤਲਬ ਜਿਹੜੇ ਪਹਿਲੇ ਅੱਠ ਆ ਜਾਣ, ਉਹ ਖੇਲੋ ਇੰਡੀਆ ਗੇਮਾਂ ਹੁੰਦੀਆਂ ਜੀ, ਉਹਦੇ ਵਿੱਚ ਆ ਸਕਦਾ।
ਠੀਕ। ਹਾਂਜੀ ਹਾਂ,
ਅਤੇ ਜਦੋਂ ਆਇਆ, ਮੈਂ 2 ਕੁ ਮਹੀਨੇ ਤਿਆਰੀ ਕੀਤੀ ਅਤੇ ਫਿਰ ਮੈਂ ਪਹਿਲਾਂ ਕੰਮ 'ਤੇ ਜਾਇਆ ਕਰਾਂ, ਕੰਮ ਤੋਂ ਸਿੱਧਾ ਸਟੇਡੀਅਮ ਅਤੇ ਫਿਰ ਘਰੇ। ਫਿਰ ਘਰ ਦੀਆਂ ਇਹੋ ਜਿਹੀਆਂ ਪ੍ਰੋਬਲਮਾਂ ਆ ਜਾਂਦੀਆਂ ਜੀ, ਵਿੱਚ ਫੋਨ ਕਰ ਜਾਂਦੇ ਆ, ਆ ਜਾ ਘਰੇ ਜ਼ਰੂਰੀ ਕੰਮ ਆ ਗਿਆ, ਆ ਜਾ। ਫਿਰ ਉਹ ਖੇਡਣ ਦੀ ਬਜਾਏ ਘਰੇ ਆਉਣਾ ਪੈਂਦਾ ਸੀ।
ਇਹ ਵੀ ਗੱਲ ਆ, ਕਿਉਂਕਿ ਗੇਮ ਦੇ ਨਾਲ ਨਾਲ ਆਪਣਾ ਪਰਿਵਾਰ ਵੀ ਜ਼ਰੂਰੀ ਹੈ, ਜ਼ਰੂਰੀ ਹੈ।
ਪਰਿਵਾਰ ਵੀ ਦੇਖਣਾ। ਜੇ ਹੁਣ ਮੈਨੂੰ ਘਰੋਂ ਮਾੜੀ ਮੋਟੀ ਹੋਰ ਜ਼ਿਆਦਾ ਥੋੜ੍ਹੀ ਜਿਹੀ।
ਵੈਸੇ ਪਰਿਵਾਰ 'ਚ ਤੁਸੀਂ ਕੌਣ ਕੌਣ ਹੋ?
ਮੈਂ ਜੀ, ਮੇਰੀ ਮੰਮੀ ਆ ਅਤੇ ਡੈਡੀ ਅਤੇ ਇੱਕ ਛੋਟੀ ਭੈਣ ਆ ਜੀ ਮੇਰੇ ਤੋਂ।
ਠੀਕ ਹੈ, ਯਾਨੀ ਕਿ ਤੁਹਾਡਾ ਸੰਯੁਕਤ ਪਰਿਵਾਰ ਆ, ਵਧੀਆ, ਯਾਨੀ ਕਿ ਹੈ ਨਾ, ਛੋਟਾ ਪਰਿਵਾਰ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਹ ਨੇ ਪ੍ਰਦੀਪ ਸਿੰਘ ਜੀ, ਜੋ ਕਿ ਸਪੋਰਟਸ ਦੇ ਵਿੱਚ ਆਪਣੀ ਸਟਰਗਲ ਜਾਰੀ ਰੱਖ ਰਹੇ ਨੇ, ਮਿਹਨਤ ਕਰ ਰਹੇ ਨੇ, ਨਾਲ ਨਾਲ ਮਿਹਨਤ ਮਜ਼ਦੂਰੀ ਕਰਕੇ ਆਪਣਾ ਖਰਚ ਮਜ਼ਦੂਰੀ ਦੇ ਵਿੱਚੋਂ ਕੱਢ ਕੇ ਫੀਸਾਂ ਭਰ ਰਹੇ ਨੇ ਅਤੇ ਬਹੁਤ ਹੀ ਸਟਰਗਲ ਕਰ ਰਹੇ ਨੇ, ਬਹੁਤ ਯਾਨੀ ਕਿ ਜਿਵੇਂ ਆਪਾਂ ਐਂਡ ਪੁਆਇੰਟ ਕਹਿ ਦਿੰਦੇ ਹਾਂ, ਉਸ ਲੈਵਲ 'ਤੇ ਜਾ ਕੇ ਮਿਹਨਤ ਕਰ ਰਹੇ ਨੇ। ਤਾਂ ਆਪਾਂ ਸਕਰੀਨ 'ਤੇ ਇਹਨਾਂ ਦਾ ਨੰਬਰ ਤੁਹਾਨੂੰ ਸ਼ੋਅ ਕਰਾਂਗੇ, ਜੇਕਰ ਤੁਸੀਂ ਕੋਈ ਮਾਲੀ ਸਹਾਇਤਾ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਜਿਵੇਂ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਇੰਨਾ ਸਟਰਗਲ ਕਰ ਰਹੇ ਹੋ, ਅਤੇ ਪਰਮਾਤਮਾ ਤੁਹਾਨੂੰ ਉਹ ਹਿਸਾਬ ਨਾਲ ਯਾਨੀ ਕਿ ਫਲ ਦੇ ਰਿਹਾ, ਤੁਸੀਂ ਵਧੀਆ ਲੈਵਲ ਅਚੀਵ ਕਰ ਰਹੇ ਹੋ, ਪਰ ਤੁਹਾਨੂੰ ਕੋਈ ਮਾਲੀ ਸਹਾਇਤਾ ਨਹੀਂ ਮਿਲ ਰਹੀ।
ਹਾਂਜੀ। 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 ਨਹੀਂ ਮਿਲੀ ਹਜੇ ਤੱਕ ਕਿਸੇ ਨੇ ਮਤਲਬ ਕੋਈ ਸਪੋਰਟ ਨਹੀਂ ਕੀਤੀ।
1 ਰੁਪਈਆ ਨਹੀਂ ਕਿਸੇ ਨੇ।
ਨਹੀਂ ਜੀ, ਕਿਸੇ।
ਜੇ ਆਪਾਂ MLA MP ਕਹਿ ਦਈਏ, ਆਪਣੇ ਇੱਥੋਂ ਦੇ ਨੇ, ਬਰਨਾਲਾ ਦੇ ਨੇ, ਵੀ ਕਿਸੇ ਨੇ ਕੋਈ ਸਪੋਰਟ ਕੀਤੀ ਹੋਵੇ?
ਹਾਂਜੀ। ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ ਹਜੇ ਤੱਕ। ਮੈਂ ਕਿਹਾ ਵੀ ਸੀ ਵੀ ਮੈਨੂੰ ਮਾੜੀ ਮੋਟੀ ਕੋਈ ਸਪੋਰਟ ਕਰ ਦਿਓ, ਮੈਂ ਖੇਡਦਾ।
ਹਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਕਿਸੇ ਗਰੁੱਪ ਦੇ ਜਾਂ ਜਿਵੇਂ ਕਹਿ ਦਿੰਦੇ ਹਾਂ ਕਲੱਬ ਦੇ ਥਰੂ ਤੁਹਾਨੂੰ ਕੋਈ ਸੇਵਾ ਜਾਂ ਕੋਈ ਮਾੜਾ ਮੋਟਾ ਕੋਈ ਸਹਿਯੋਗ?
ਨਹੀਂ, ਕਿਸੇ ਨੇ ਨਹੀਂ, ਕਿਸੇ ਵੀ ਨਹੀਂ ਦਿੱਤੀ। ਮੈਂ ਬਹੁਤ ਸਪੋਰਟ ਕਿਤੇ ਕਿਹਦੇ ਕਿਹਦੇ ਕਦੇ ਕਿਹਦੇ। ਇੱਕ ਵਾਰ ਮੈਂ ਬੈਡਮਿੰਟਨ ਖੇਡਣ ਗਿਆ ਸੀ, ਉਦੋਂ ਆਪਣੇ ਪਿੰਡ ਨੇ ਮੈਨੂੰ ਸਰਕਾਰੀ ਸਕੂਲ ਦੇ ਜਿਹੜਾ ਛੋਟਾ ਸਕੂਲ ਆ, ਉਹਨਾਂ ਦੇ ਪ੍ਰਿੰਸੀਪਲ ਨੇ ਸਹਾਇਤਾ ਕੀਤੀ ਸੀ ਅਤੇ ਆਪਣੇ ਜੋਰਾ ਸਿੰਘ ਜੀ ਨੇ, ਉਹਨਾਂ ਨੇ।
ਪ੍ਰਾਇਮਰੀ ਸਕੂਲ 'ਚ। ਅੱਛਾ। ਹੂੰ ਹੂੰ ਅੱਛਾ, ਜਿਹੜੇ ਸਮਾਜ ਸੇਵੀ ਆਪਣੇ, ਠੀਕ।
ਹਾਂਜੀ, ਉਹਨਾਂ ਨੇ ਮੈਨੂੰ ਮਤਲਬ ਕਿਰਾਇਆ ਅਤੇ ਜਿਹੜੀ ਮੇਰੀ ਉੱਥੇ ਖੇਡਣ ਦੀ, ਸਾਡੀ ਖੇਡਣ ਦੀ ਵੀ ਫੀਸ ਹੁੰਦੀ ਹੈ ਜੀ, ਉਹ ਭਰ ਕੇ ਦਿੱਤੀ ਸੀ ਜੀ।
ਐਂਟਰੀ ਫੀਸ ਕਹਿ ਸਕਦੇ ਹਾਂ।
ਹਾਂਜੀ, ਐਂਟਰੀ ਫੀਸ ਭਰ ਕੇ ਦਿੱਤੀ। ਅਤੇ ਬਾਕੀ ਟ੍ਰੇਨ ਦਾ ਕਿਰਾਇਆ ਸਾਨੂੰ ਸਾਰਾ ਕੁਛ ਆਪ ਨੂੰ ਹੀ ਕਰਨਾ ਪੈਂਦਾ ਜੀ। ਮਤਲਬ ਸਾਨੂੰ ਕੋਈ ਸਪੋਰਟ ਨਹੀਂ ਕਰਦਾ ਹਜੇ।
ਤਾਂ ਮੈਂ ਅਪੀਲ ਕਰਨਾ ਚਾਹੂੰਗਾ, ਬੇਨਤੀ ਕਰਨਾ ਚਾਹੂੰਗਾ ਸਮੇਂ ਦੀਆਂ ਸਰਕਾਰਾਂ ਨੂੰ ਵੀ ਉੱਭਰ ਰਹੇ, ਸਟਰਗਲ ਕਰ ਰਹੇ ਖਿਡਾਰੀਆਂ ਦੀ ਬਾਂਹ ਫੜੀ ਜਾਵੇ। ਕਿਰਪਾ ਕਰਕੇ ਇਹਨਾਂ ਨੂੰ ਹੋ ਸਕੇ ਤਾਂ ਇਹਨਾਂ ਦੀਆਂ ਫੀਸਾਂ ਘੱਟੋ ਘੱਟ ਮਾਫ ਕੀਤੀਆਂ ਜਾਣ, ਤਾਂ ਕਿ ਅੱਗੇ ਵੀ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰ ਸਕਣ। ਤਾਂ ਪ੍ਰਦੀਪ ਸਿੰਘ ਜੀ, ਤੁਸੀਂ ਸਾਡੇ ਲਈ ਟਾਈਮ ਕੱਢਿਆ, ਕਿਉਂਕਿ ਇੱਕ ਬੰਦਾ ਹੁੰਦਾ ਗਾ ਫਰੀ, ਤੁਸੀਂ ਇੰਨੇ ਸਰਕਲ 'ਚ ਘੁੰਮ ਘੁਮਾ ਕੇ ਮਿਹਨਤ ਕਰਕੇ ਦੇਖ ਲਓ, ਲੇਬਰ ਕਰਕੇ ਅੱਜ ਤੁਸੀਂ ਆਏ ਹੋ।
ਹਾਂਜੀ।
ਫਿਰ ਵੀ ਤੁਸੀਂ ਸਾਡੇ ਸਟੂਡੀਓ ਪਹੁੰਚੇ, ਤਾਂ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਸਾਡੇ ਲਈ ਇੰਨਾ ਟਾਈਮ ਕੱਢਿਆ।
ਅਸੀਂ ਵੀ ਤੁਹਾਡਾ ਬਹੁਤ ਧੰਨਵਾਦ ਕਰਦੇ ਜੀ, ਸਾਡਾ ਮਤਲਬ ਤੁਸੀਂ ਸਾਨੂੰ ਦੇਖਿਆ, ਜੱਜ ਕੀਤਾ ਵੀ ਬੰਦੇ ਵੀਡੀਓ ਬਣਾਉਣੀ ਚਾਹੀਦੀ ਆ ਸਾਡੀ। ਮੇਰੀ ਸਪੋਕਸਮੈਨ 'ਤੇ ਕਾਫੀ ਚੈਨਲਾਂ 'ਤੇ ਵੀ ਇੰਟਰਵਿਊ ਹੋਈ ਸੀ, ਹਜੇ ਤੱਕ ਉਹਨਾਂ ਨੇ ਅਪਲੋਡ ਹੀ ਨਹੀਂ ਕੀਤੀ।
ਦੇਖੋ, ਇਹ ਕੋਸ਼ਿਸ਼ ਇਹ ਹੁੰਦੀ ਆ, ਮੇਰੀ ਕੋਸ਼ਿਸ਼ ਇਹ ਆ ਦੋਸਤੋ ਵੀ ਜੇਕਰ ਕੋਈ ਬੰਦਾ ਸਟਰਗਲ ਕਰ ਰਿਹਾ ਕਿਸੇ ਖੇਤਰ ਵਿੱਚ, ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਵੀ ਪੰਜਾਬ ਦਾ ਕੋਈ ਵੀ ਬੰਦਾ ਸਟਰਗਲ ਕਰ ਰਿਹਾ ਕਿਸੇ ਖੇਤਰ ਵਿੱਚ, ਤਰੱਕੀ ਕਰ ਰਿਹਾ ਹੈਗਾ ਤੇ ਮਿਹਨਤ ਕਰ ਰਿਹਾ, ਜੇਕਰ ਆਪਾਂ ਉਹਦੀ ਸਪੋਰਟ ਨਹੀਂ ਕਰ ਸਕਦੇ, ਫਿਰ ਆਪਾਂ ਕਿਸੇ ਦੀ ਸਪੋਰਟ ਨਹੀਂ ਕਰ ਸਕਦੇ, ਕਿਉਂਕਿ ਆਪਣਾ ਉਹ ਫਰਜ਼ ਬਣਦਾ ਵੀ ਆਪਾਂ ਕਿਸੇ ਦੀ ਸਪੋਰਟ ਕਰੀਏ। ਜੇ ਤੁਸੀਂ ਫਾਈਨੈਂਸ਼ਲੀ ਸਪੋਰਟ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ, ਤਾਂ ਕਿ ਇਹ ਵੀਡੀਓ ਆਪਣੇ ਸਮੇਂ ਦੀਆਂ ਸਰਕਾਰਾਂ ਤੱਕ ਪਹੁੰਚੇ ਤੇ ਉੱਭਰ ਰਹੇ ਕਲਾਕਾਰਾਂ ਨੂੰ ਕਹਿ ਸਕਦੇ ਹਾਂ ਜਾਂ ਖਿਡਾਰੀਆਂ ਨੂੰ, ਸਟਰਗਲ ਜੋ ਵੀ ਕਰ ਰਿਹਾ ਸਟਰਗਲ ਹਰੇਕ ਖੇਤਰ ਵਿੱਚ, ਤਾਂ ਉਹਨਾਂ ਦੀ ਜਿਹੜੀ ਹੈਲਪ ਹੋ ਸਕੇ। ਤਾਂ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਵੀ ਆਪਣੇ ਪ੍ਰਦੀਪ ਸਿੰਘ ਜੀ ਦਾ ਨੰਬਰ ਮੈਂ ਮੈਂਸ਼ਨ ਕਰ ਰਿਹਾ, ਜੇਕਰ ਤੁਸੀਂ ਇਹਨਾਂ ਨੂੰ ਕੋਈ ਸਹਾਇਤਾ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਤਾਂ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ।
ਧੰਨਵਾਦ।